ਦੇਖ ਕਿੰਨਾ ਪਿਆਰ ਕਰਦੇ ਆ।
Eh,
Italian ਲੋਕ ਇੰਨੇ ਕਿ ਨਿਆਏ ਬੈਠਣ ਤੇ ਨਾ ਬੈਠਣ ਦੇਣ।
ਬੈਠਣ ਦੇਣ।
ਮੇਰਾ ਨਾਮ ਮੋਨਿਕਾ ਹੈ, ਮੈਂ ਪੰਜਾਬੀ ਇੱਥੇ ਸਿੱਖੀ।
ਹਾਂ, ਰਮਨ ਨੇ ਵੀ ਚਲੀ ਜਾਣਾ ਕੰਮ ਤੇ। ਹੁਣ ਆਪਾਂ ਇਹਨੂੰ ਚੁੱਲ੍ਹੇ ਵਾਲੀਆਂ ਦਾਲਾਂ ਸਬਜ਼ੀਆਂ ਬਣਾ ਕੇ ਖਵਾ ਦਈਏ। ਠੀਕ ਆ।
ਤੇ ਕਹਿੰਦੇ ਵੀ ਜਦੋਂ ਵੀ ਪੋਸਟ ਹੋਊਗੀ ਤਾਂ ਤੁਹਾਨੂੰ ਫੋਨ ਕੀਤਾ ਜਾਊਗਾ, ਕੰਮ ਵਾਧੂ ਆ ਉਹ ਕਹਿੰਦੇ। ਆਹ ਦੇਖ ਲਓ, ਇੰਡੀਆ 'ਚ ਨਹੀਂ ਲੋਕ ਏਦਾਂ ਹੁਣ ਬਰਤਨ ਮਾਂਜਦੇ ਆ, ਮੇਰੀ ਚਾਚੀ ਦੇਖ ਲਓ।
ਤਾਲੇ ਵਾਲਿਆਂ ਦੇ ਨਾ ਇੱਦਾਂ ਗੋਹਾ ਲੈ ਆਉਂਦੇ ਆ ਤੇ ਉਹਨੂੰ ਖੇਤ। ਕਿਸੇ ਦਾ ਮੈਨੂੰ ਕਮੈਂਟ ਵੀ ਆਇਆ ਸੀ ਵੀ ਦੀਦੀ ਤੁਸੀਂ ਬੀਜ ਕਿੱਥੋਂ ਲਿਆਂਦੇ ਆ? ਬਣੀ ਆ ਡੌਗੀ ਆ ਤੂੰ, ਸਮੈਲ ਲੈਂਦਾ। Sat sri akal ji sarea nu, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰਨ ਲੱਗੇ ਹਾਂ ਮਾਰਨਿੰਗ ਤੋਂ। ਤੇ ਮੇਰੇ ਕੋਲ ਹੈਗਾ ਵਾ ਜੁੱਕਾ ਤੇ ਮੈਂ ਸਬਜ਼ੀ ਬਣਾਉਣੀ ਅੱਜ। ਜੁੱਕਾ ਕਹਿ ਦਿੰਦੇ italian ਦੇ ਵਿੱਚ ਪੇਠੇ ਨੂੰ, ਸਾਡੇ ਘਰ ਦੇ ਪੇਠੇ ਆ। ਤੇ ਮੈਂ ਹੁਣ ਖਾਣੇ ਦੀ ਤਿਆਰੀ ਕਰਦੀ ਹਾਂ। ਲੰਚ ਹੁੰਦਾ ਸਾਡਾ ਬਾਰਾਂ ਵਜੇ। ਅਸੀਂ ਮਾਰਨਿੰਗ ਦੇ ਵਿੱਚ ਜ਼ਿਆਦਾ ਬ੍ਰੇਕਫਾਸਟ ਵੀ ਨਹੀਂ ਕਰਦੇ, ਸਵੇਰੇ ਬਸ ਕਫੇ ਪੀ ਲਈਦੀ ਆ। ਉਸ ਤੋਂ ਬਾਅਦ ਜਦੋਂ ਹਸਬੈਂਡ ਕੰਮ ਤੋਂ ਆਉਂਦੇ ਆ ਰੋਟੀ ਖਾਣ ਵਾਸਤੇ, ਉਦੋਂ ਹੀ ਸਾਰੇ ਜਾਣੇ ਖਾਣਾ ਖਾਂਦੇ ਆ। ਤੇ ਹੁਣ ਆਪਾਂ ਜਾ ਕੇ ਪਹਿਲਾਂ ਜੁੱਕਾ ਬਣਾਉਂਦੇ ਆ। ਤੇ ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ। ਹੋਰ ਵੀ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਆਏ ਹੋਏ ਨੇ, ਉਹਨਾਂ ਦਾ ਵੀ ਆਪਾਂ ਜ਼ਰੂਰ ਰਿਪਲਾਈ ਕਰਾਂਗੇ ਇਸ ਵੀਡੀਓ ਦੇ ਵਿੱਚ। ਤੇ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ ਇੰਨੇ ਸੋਹਣੇ ਕਮੈਂਟ ਕਰਨ ਲਈ ਤੇ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੰਦੇ ਆ ਤੁਸੀਂ, ਦਿਲੋਂ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। italian ਲੋਕ ਜਿਹੜਾ ਪੇਠਾ ਖਾਂਦੇ ਆ, ਜਦੋਂ ਇੱਦਾਂ ਪੂਰਾ ਪੱਕ ਜਾਂਦਾ ਨਾ, ਔਰੇਂਜ ਹੋ ਜਾਂਦਾ, ਉਦੋਂ ਖਾਂਦੇ ਆ। ਆਪਾਂ ਜ਼ਿਆਦਾਤਰ ਹੁੰਦਾ ਜਦੋਂ ਗ੍ਰੀਨ ਕਲਰ ਹੁੰਦਾ, ਬੇਰ ਦੇ ਕਹਿ ਦਿੰਦੇ italian ਦੇ ਵਿੱਚ, ਜਦੋਂ ਬੇਰ ਦੇ ਜਿਹਾ ਰੰਗ ਹੁੰਦਾ ਉਦੋਂ ਖਾਂਦੇ ਹਾਂ। ਆਪਾਂ ਨੂੰ ਹੁੰਦਾ ਵੀ ਕੱਚਾ ਕੱਚਾ ਜਿਹਾ ਸਵਾਦ ਲੱਗਦਾ, ਪਰ ਇਹ ਪੂਰਾ ਪਕਾ ਕੇ ਖਾਂਦੇ, ਇਹਨਾਂ ਨੂੰ ਇੱਦਾਂ ਟੇਸਟੀ ਲੱਗਦਾ। ਉਹਨੇ ਬਿਲਕੁਲ ਇੱਦਾਂ ਪੱਕਿਆ ਹੋਇਆ ਵਾ। italian ਲੋਕ ਤਾਂ ਇਹਦਾ ਪਾਸਤਾ ਵੀ ਬਣਾਉਂਦੇ ਆ ਇਹਨੂੰ, ਬਿਲਕੁਲ ਇਹਦੇ ਪੀਸ ਕੱਟ ਕੇ ਬਾਅਦ 'ਚੋਂ ਇਹਨੂੰ ਗ੍ਰੈਂਡ ਕਰਕੇ ਪਾਸਤੇ ਦੀ ਜਿਹੜੀ ਸੁੱਗ ਹੁੰਦੀ ਉਹਦੇ ਵਿੱਚ ਵੀ ਪਾ ਦਿੰਦੇ ਆ। ਪਰ ਮੈਂ ਹਜੇ ਇੱਦਾਂ ਟਰਾਈ ਨਹੀਂ ਕੀਤਾ। ਇਹ ਪੂਰਾ ਪੱਕਿਆ ਹੋਇਆ ਵਾ, ਥੋੜ੍ਹਾ ਜਿਹਾ ਮਿੱਠਾ ਬਣੂਗਾ ਮੈਨੂੰ ਲੱਗਦਾ, ਇਹ ਮਿਠਾਸ 'ਚ ਬਣੂ, ਮਿਰਚ ਜ਼ਿਆਦਾ ਪਾਉਣੀ ਪੈਣੀ ਆ। ਸਬਜ਼ੀ ਬਣਨ ਵਾਸਤੇ ਰੱਖਤੀ ਆ ਤੇ ਬਿਲਕੁਲ ਨਾ ਇਹਦਾ ਜਿਵੇਂ ਆਪਣੇ ਪੱਕਿਆ ਹੋਇਆ ਪਪੀਤਾ ਹੁੰਦਾ ਏ, ਐਂ ਲੱਗਦਾ ਜਿਵੇਂ ਉਹਦੀ ਸਬਜ਼ੀ ਹੁੰਦੀ ਆ, ਪਪੀਤੇ ਵਰਗਾ ਹੀ ਲੱਗਦਾ ਵਾ। ਹੁਣ ਆਪਾਂ ਤੋੜ ਕੇ ਲਿਆਉਂਦੇ ਹਾਂ ਧਨੀਆ, ਥੋੜ੍ਹੇ ਜਿਹੇ ਵਿੱਚ ਤਾਜ਼ੇ ਮੇਥੇ ਤੋੜ ਕੇ ਵੀ ਪਾਵਾਂਗੇ, ਉਹਦੇ ਨਾਲ ਟੇਸਟ ਵਧੀਆ ਹੋ ਜਾਊਗਾ। ਪੇਠਾ ਖਾਣਾ ਵੈਸੇ ਵੀ ਆਪਣੀ ਸਿਹਤ ਲਈ ਵਧੀਆ ਹੁੰਦਾ ਏ। ਗੰਨੇ ਵੀ ਬਹੁਤ ਮਿੱਠੇ ਹੋ ਗਏ ਤੇ ਜਿਹੜੇ ਜਿਹੜੇ ਮਿੱਠੇ ਹੋਈ ਜਾਂਦੇ ਫਿਰ ਅਸੀਂ ਉਹ ਪੱਟ ਕੇ ਰੱਖ ਲੈਂਦੇ ਹੁੰਦੇ ਆ ਤੇ ਧੁੱਪੇ ਬੈਠ ਕੇ ਇੱਥੇ ਚੂਪ ਲਈਦੇ ਆ। ਤੁਹਾਨੂੰ ਪਤਾ ਇੱਥੇ ਜੂਸ ਵਾਲੀ ਮਸ਼ੀਨ ਤਾਂ ਹੈ ਨਹੀਂ, ਫਿਰ ਆਪਾਂ ਗੰਨੇ ਚੂਪ ਲੈਂਦੇ ਆ। ਹੁਣ ਆਪਾਂ ਤੋੜਦੇ ਹਾਂ ਧਨੀਆ। ਉੱਧਰ ਦੇਖੋ ਸੂਰਜ ਦੇਵਤਾ ਜੀ ਦੇ ਦਰਸ਼ਨ ਕਰੋ, ਬਹੁਤ ਸੋਹਣੀ ਧੁੱਪ ਨਿਕਲੀ ਹੋਈ ਅੱਜ। ਮੈਂ ਵੀ ਹੁਣ ਕੱਪੜੇ ਧੋਣੇ ਆ ਸਾਰੇ। ਥੋੜ੍ਹੇ ਜਿਹੇ ਆਪਾਂ ਵਿੱਚ ਮੇਥੇ ਪਾਉਣੇ ਆ, ਜ਼ਿਆਦਾ ਨਹੀਂ।
ਇੰਨੇ ਕੁ ਮੇਥੇ ਦੁਬਾਰਾ ਹੋ ਗਏ, ਪਹਿਲਾਂ ਤਾਂ ਮੈਂ ਥੋੜ੍ਹ ਤੋੜ ਲਏ ਸੀਗੇ ਸਾਰੇ। ਇੰਨੇ ਕੁ ਪਾ ਲੈਣੇ ਆਪਾਂ ਮੇਥੇ, ਬਾਕੀ ਧਨੀਆ ਤੋੜਦੇ ਹਾਂ। ਆਹ ਇਹ ਸਾਰਾ ਧਨੀਆ, ਜਿਹੜਾ ਘਰ ਦਾ ਧਨੀਆ ਨਾ, ਇਹਦੀ ਸਮੈਲ ਹੀ ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਹੁਣ ਮੈਂ ਤੋੜ ਲਿਆ ਨਾ, ਮੇਰੇ ਹੱਥਾਂ 'ਚੋਂ ਵੀ ਇਹਦੀ ਸਮੈਲ ਨਹੀਂ ਜਾਣੀ, ਇੰਨੀ ਵਧੀਆ ਸਮੈਲ ਵਾ। ਮੇਥੇ ਤੇ ਧਨੀਆ ਆਪਾਂ ਤੋੜ ਲਿਆ, ਬਹੁਤ ਜ਼ਿਆਦਾ ਸੋਹਣੀ ਸਮੈਲ ਆ ਇਹ ਵਾਲੇ ਧਨੀਏ ਦੀ। ਅਸੀਂ ਇੱਥੋਂ ਵੀ ਇੰਡੀਅਨ ਸ਼ੋਪ ਤੋਂ ਲੈ ਕੇ ਆਂਦਾ ਸੀ, ਪਰ ਉਹਦੀ ਸਮੈਲ ਇੰਨੀ ਜ਼ਿਆਦਾ ਵਧੀਆ ਨਹੀਂ, ਦੋ ਦਿਨਾਂ ਬਾਅਦ ਉਹਦੀ ਸਮੈਲ ਬਿਲਕੁਲ ਹੀ ਸਮੈਲ ਲੈਸ ਹੋ ਜਾਂਦਾ ਏ। ਪਰ ਜਿਹੜਾ ਆਪਣਾ ਘਰ ਦਾ ਧਨੀਆ ਹੁੰਦਾ, ਇਹਦੀ ਸਮੈਲ ਇੱਦਾਂ ਹੀ ਆਉਂਦੀ ਰਹਿੰਦੀ ਆ। ਕਿਸੇ ਦਾ ਮੈਨੂੰ ਕਮੈਂਟ ਵੀ ਆਇਆ ਸੀ ਵੀ ਦੀਦੀ ਤੁਸੀਂ ਬੀਜ ਕਿੱਥੋਂ ਲਿਆਂਦੇ ਆ? ਅਸੀਂ ਹਰ ਸਾਲ ਜਦੋਂ ਵੀ ਇੰਡੀਆ ਜਾਂਦੇ, ਇੰਡੀਆ ਤੋਂ ਬੀਜ ਲੈ ਆਈਦੇ ਆ, ਜਾਂ ਫਿਰ ਸਾਡਾ ਕੋਈ ਜਾਂਦਾ ਸੀ ਉਦੋਂ ਮੰਗਵਾ ਲਈਦੇ ਆ। ਉੱਦਾਂ ਹੀ Italy 'ਚ ਵੀ ਮਿਲ ਜਾਂਦੇ ਜੇ ਆਪਾਂ ਇੰਡੀਅਨ ਸ਼ੋਪ ਤੋਂ ਜਾ ਕੇ ਪੁੱਛਦੇ ਹਾਂ, ਕਈ ਸ਼ੋਪ ਵਾਲਿਆਂ ਦੇ ਰੱਖੇ ਹੁੰਦੇ ਆ। ਆਪਾਂ ਇੰਡੀਆ ਤੋਂ ਬੀਜ ਲਿਆ ਸਕਦੇ ਹਾਂ, ਕੋਈ ਵੀ ਤੁਸੀਂ ਸਬਜ਼ੀ ਬੀਜਣੀ ਹੈ ਲਿਆ ਕੇ ਬੀਜ ਸਕਦੇ ਹੋ। ਇੱਧਰ ਆਪਾਂ ਜ਼ਮੀਨ ਵੀ ਵਾਹ ਕੇ ਛੱਡ ਦਿੱਤੀ। ਹੁਣ ਜਦੋਂ ਇੱਧਰੋਂ ਮੇਥੇ ਧਨੀਆ ਖਤਮ ਹੋ ਗਏ, ਪਾਲਕ ਵਗੈਰਾ, ਫਿਰ ਉਸ ਤੋਂ ਬਾਅਦ ਆਪਾਂ ਦੁਬਾਰਾ ਇੱਧਰ ਬੀਜ ਦੇਣੇ ਆ। ਫਿਰ ਉਸ ਤੋਂ ਬਾਅਦ ਇੱਧਰਲੀ ਜ਼ਮੀਨ ਵਾਹ ਦੇਣੀ, ਜਦੋਂ ਇੱਧਰੋਂ ਸਾਰਾ ਕੁਛ ਖਤਮ ਹੋ ਗਿਆ, ਫਿਰ ਇੱਥੇ ਆਪਾਂ ਗਰਮੀਆਂ ਵਾਲੀਆਂ ਸਬਜ਼ੀਆਂ ਬੀਜਾਂਗੇ। ਗਰਮੀਆਂ ਦੇ ਵਿੱਚ ਵੀ ਅਸੀਂ ਭਿੰਡੀਆਂ, ਕਰੇਲੇ, ਤੋਰੀਆਂ, ਲੌਕੀ, ਕੱਦੂ ਸਾਰਾ ਆਪਣਾ ਘਰ ਦਾ ਹੀ ਹੁੰਦਾ। ਟਮਾਟਰ ਵਗੈਰਾ ਵੀ ਆਪਣੇ ਘਰ ਦੇ ਲਾ ਲਈਦੇ ਆ। ਉਹ ਵੀ ਅਸੀਂ ਮਾਰਚ ਦੇ ਵਿੱਚ ਸ਼ੁਰੂ ਕਰ ਦੇਣਾ ਬੀਜਣੇ ਵੀ, ਮਾਰਚ ਦੇ ਵਿੱਚ ਬੀਜਾਂਗੇ ਆਪਾਂ। ਅਤੇ ਜਿਹੜਾ ਸਾਗ ਬੀਜਿਆ ਸੀ, ਇਹ ਵੀ ਮੈਨੂੰ ਕਮੈਂਟ ਆਇਆ ਸੀ ਵੀ ਦੀਦੀ ਤੁਸੀਂ ਸਾਗ ਕਿਹੜੇ ਮਹੀਨੇ ਲਾਇਆ ਸੀ? ਇਹ ਮੈਂ ਸਤੰਬਰ ਦੇ ਵਿੱਚ ਲਾਇਆ ਸੀਗਾ। ਪਹਿਲਾਂ ਅਗਸਤ 'ਚ ਲਾਇਆ, ਉਹ ਹੋਇਆ ਨਹੀਂ, ਫਿਰ ਉਸ ਤੋਂ ਬਾਅਦ ਸਤੰਬਰ ਦੇ ਵਿੱਚ ਲਾਤਾ ਸੀਗਾ ਅਤੇ ਬਹੁਤ ਸੋਹਣਾ ਸਾਗ ਹੋ ਗਿਆ। ਓਕੇ ਜੀ, ਹੁਣ ਆਪਾਂ ਚੱਲਦੇ ਉੱਪਰ। ਹੁਣ ਮੈਂ ਲੈਣ ਆਈ ਹਾਂ ਜੁਵੀ ਨੂੰ, ਬੱਸ ਆ ਗਈ, ਪੌਣੇ ਦੋ ਵਜੇ ਬੱਸ ਆ ਜਾਂਦੀ ਉਹਦੀ ਪਹਿਲੀ। ਚਲੋ ਜੁਵੀ ਆ ਗਿਆ ਆਪਣਾ ਘਰੇ, ਮਸਤੀ ਹੋ ਗਈ ਸ਼ੁਰੂ। ਰੋਟੀ ਦੇ ਨਾਲ ਸਲਾਦੇ 'ਚ ਆਪਾਂ ਖਾਣੀ ਆ ਫਿਨੋਕੀ, ਜਿਵੇਂ italian 'ਚ ਸਲਾਦਾ ਕਹਿੰਦੇ ਆ, ਆਪਾਂ ਸੈਲਡ ਕਹਿ ਦਿੰਦੇ ਆ, ਸਲਾਦ ਕਹਿ ਦਿੰਦੇ ਆ। ਇਹ ਵਾਲਾ ਆਪਾਂ ਹੁਣ ਕੱਟਦੇ ਆ। ਇਹਦਾ ਬਿਲਕੁਲ ਟੇਸਟ ਸੌਂਫ ਵਰਗਾ ਹੁੰਦਾ, ਜਿੱਦਾਂ ਆਪਾਂ ਸੌਂਫ ਖਾਂਦੇ ਹੁੰਦੇ ਹਾਂ। ਇਹ ਆਪਣੀ ਹੈਲਥ ਲਈ ਬਹੁਤ ਵਧੀਆ, ਇਹ ਬੱਚਿਆਂ ਲਈ ਵੀ ਖਾਣੀ ਚਾਹੀਦੀ ਆ। ਅਤੇ ਹੁਣ ਆਪਾਂ ਪਹਿਲਾਂ ਇਹ ਕੱਟਦੇ ਹਾਂ, ਫਿਰ ਸਾਰੀ ਪਲੇਟ ਤਿਆਰ ਕਰਦੇ ਹਾਂ ਰੋਟੀ ਵਾਲੀ। ਰੋਟੀ ਬਣ ਗਈ ਆਪਣੀ ਅਤੇ ਆਪਾਂ ਹੁਣ ਜੁਵੀ ਨੂੰ ਕਰਦੇ ਹਾਂ ਸਰਵ। ਰੋਟੀ, ਪੇਠੇ ਦੀ ਸਬਜ਼ੀ, ਲੱਸੀ, ਦਹੀਂ, ਫਿਨੋਕੀ। ਖਾ ਕੇ ਦੇਖੋ, ਟੇਸਟੀ ਬਣੀ ਆ। ਇਹਨਾਂ ਬਾਲ ਨਹੀਂ ਕਟਾਉਂਦਾ, ਬਾਲ ਵਾਲੇ ਵੱਡੇ ਹੋਏ ਪਏ ਆ। ਟੇਸਟ ਕਰਕੇ ਦੱਸੋ ਮੰਮਾ ਨੂੰ। ਨਾਲ ਇਹਨੇ ਮਿਰਚ ਦਾ ਕਰਕੇ ਚਾਕਲੇਟ ਵੀ ਰੱਖਿਆ। ਖਾ ਵੀ ਲਏ ਪਹਿਲਾਂ ਹੀ? ਹੂੰ
ਚੂਹੇ ਨੇ ਟੁੱਕਿਆ।
ਦੇਖ ਲਓ, ਇੱਦਾਂ ਨਹੀਂ ਪੁੱਤ, ਰੋਟੀ ਨੂੰ ਨਹੀਂ ਕਦੇ ਇੱਦਾਂ ਕਰੀਦਾ। ਅਮਨ ਦੰਦੀ ਵੱਢ ਕੇ ਵਿੱਚ ਕਹਿੰਦਾ ਚੂਹੇ ਨੇ ਟੁੱਕਿਆ। ਚਲੋ ਟੇਸਟ ਕਰਕੇ ਦੱਸੋ ਕਿੱਦਾਂ ਦੀ ਬਣੀ ਆ।
ਡੌਗੀ ਆ ਤੂੰ, ਸਮੈਲ ਲੈਂਦਾ ਏ। ਬਰਾਵੋ। ਦਹੀਂ ਵੀ ਲਾ ਲਓ ਨਾਲ। ਦੱਸ ਕਿੱਦਾਂ ਸਵਾਦ ਬਣੀ ਆ? ਇੱਦਾਂ ਦੱਸੋ ਰਿਸਪੌਂਸ। ਓਕੇ, ਫਿਨੋਕੀ ਵੀ ਖਾਓ ਪੁੱਤ ਨਾਲ। ਹੂੰ, ਸਹੀ ਹੈ, ਬਰਾਵੋ, ਖਾ ਲਓ।
ਬਹੁਤ ਪਰੇਸ਼ਾਨ ਸੀ।
ਹਾਂਜੀ।
ਕਿ ਕੋਈ ਪ੍ਰੋਬਲਮ ਸੀ, ਪਰ ਫਿਕਰ ਨਾ ਕਰੋ ਕਿਉਂਕਿ
ਇਟਾਲੀਅਨ ਪੰਜਾਬੀ ਬੋਲਦੇ ਆ।
ਹਾਂਜੀ।
ਹਮੇਸ਼ਾ ਕੋਈ ਸੋਲੂਸ਼ਨ ਹੈ, ਹਮੇਸ਼ਾ ਕਿਸੇ ਨਾ ਕਿਸੇ ਸੋਲੂਸ਼ਨ ਕਰ ਸਕਦੇ ਹਾਂ ਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਪਰ ਵਧੀਆ, ਤੁਹਾਨੂੰ ਤੁਹਾਨੂੰ ਜਾਣਨਾ ਬਹੁਤ ਵਧੀਆ ਹੋਵੇਗੀ ਹੈ।
ਹਾਂਜੀ।
ਪਰ ਅਸੀਂ ਅਗਲੀ ਵਾਰ ਸ਼ਾਇਦ।
ਹਾਂਜੀ, ਮੈਂ ਇਹਨਾਂ ਨੂੰ ਇਹੀ ਕਿਹਾ ਸੀ, ਕਹਿੰਦੇ ਵੀ ਸਾਰੇ, ਹਾਂਜੀ, ਸਾਰੇ ਇਟਾਲੀਅਨ ਚੰਗੇ ਨਹੀਂ ਹੁੰਦੇ, ਵੀ ਸਾਰੇ ਇਟਾਲੀਅਨ ਮਾੜੇ ਨਹੀਂ ਹੁੰਦੇ, ਪਰ ਇਹਨਾਂ ਨੂੰ ਮਿਲ ਕੇ ਮੈਨੂੰ ਇੰਨਾ, ਸਾਰੀ ਫੈਮਿਲੀ ਸੀ, ਇੰਨਾ ਵਧੀਆ ਲੱਗਿਆ, ਇੰਨਾ ਪਿਆਰ ਕੀਤਾ, ਕਹਿੰਦੇ ਆਪਾਂ ਮਿਲਾਂਗੇ ਜਲਦੀ।
ਹਾਂਜੀ, ਮੈਂ ਕਿਹਾ ਅਸੀਂ ਇੱਦਾਂ ਦੇ ਹਾਂ ਲੋਕਾਂ ਦੇ ਨਾਲ ਅਸੀਂ ਬਹੁਤ ਪਿਆਰ ਕਰਦੇ ਹਾਂ, ਅਸੀਂ ਕੋਈ ਪੱਖਪਾਤ ਨਹੀਂ ਕਰਦੇ, ਬੁਰਾ ਸਲੂਕ ਨਹੀਂ ਕਰਦੇ, ਕਿਉਂਕਿ ਅਸੀਂ ਸੋਚਦੇ ਕਿ ਅਸੀਂ ਸਭ ਪਰਦੇਸੀ ਹਾਂ, ਕਿ ਪਰਦੇਸੀਆਂ ਵਾਸਤੇ
ਹਾਂਜੀ।
ਅੱਜ ਧੁੱਪ ਨਿਕਲੀ ਆ।
ਬਹੁਤ ਜ਼ਿਆਦਾ ਮੁਸ਼ਕਿਲ ਹੈ।
ਮੁਸ਼ਕਿਲ
ਇਟਾਲੀਅਨ ਆ ਪੂਰੀ ਪੰਜਾਬੀ ਦੇ ਵਿੱਚ ਗੱਲ ਕਰਦੀ ਆ ਅਮਨ ਦੇ ਨਾਲ।
ਮੈਂ ਕਿਹਾ ਪਲੀਜ਼ ਤੁਸੀਂ, ਹਾਂਜੀ, ਮੇਰੀ ਹੈਲਪ ਕਰੋ ਵੀ ਮੈਨੂੰ ਕੰਮ ਜ਼ਰੂਰ ਅਪਰੀਲੀਆ 'ਚ ਲੱਭ ਕੇ ਦਿਓ।
ਕੋਸ਼ਿਸ਼ ਕਰਦੇ ਹਾਂ।
ਕਹਿੰਦੇ ਕੋਈ ਗੱਲ ਨਹੀਂ, ਆਪਾਂ ਜ਼ਰੂਰ ਕਰਾਂਗੇ। ਕਹਿੰਦੇ ਵੀ ਮੇਰੀ ਅਮੀਕੋ ਆ ਇੱਕ, ਵੀ ਉਹ ਪੰਜਾਬੀ ਬੋਲਦੇ ਆ, ਕਹਿੰਦੇ ਮੈਂ ਤੁਹਾਨੂੰ ਉਹਨਾਂ ਨਾਲ ਮਿਲਾਉਂਗੀ। ਮੈਂ ਕਿਹਾ ਠੀਕ ਹੈ, ਓਕੇ।
Dai, ok, dai. Ok, ਜੇ ਤੁਸੀਂ ਚਾਹੋਗੇ ਮੇਰੇ ਨੰਬਰ ਲੈ ਸਕਦੇ ਸਟੇਫਾਨੀਆ ਤੋਂ, ਹੈਂ? ਜੇ ਮੇਰੇ ਨਾਲ ਗੱਲਬਾਤ ਕਰਨਾ ਚਾਹੋਗੇ, ਐ ਕਦੇ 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 ਨਾ ਅਸੀਂ ਗੱਲਬਾਤ ਕਰ ਸਕਦੇ ਹਾਂ ਤੁਸੀਂ, ਓਕੇ?
ਠੀਕ ਹੈ ਜੀ। ਠੀਕ ਠੀਕ ਹੈ ਜੀ, ਠੀਕ ਹੈ ਜੀ। ਓ
ਓਕੇ, ਵਧੀਆ, ਤੁਹਾਨੂੰ ਨਾਲ ਤੁਹਾਡੇ ਨਾਲ ਗੱਲ ਕਰਨੀ ਬਹੁਤ ਵਧੀਆ ਲੱਗੀ ਮੈਨੂੰ ਭੈਣ ਜੀ।
ਹਾਂਜੀ, ਮੈਨੂੰ ਵੀ, thank you.
ਹੈ ਉਮੀਦ ਹੈ ਕਿ ਜਲਦੀ ਹੀ ਜਾਣਾ ਪਛਾਣ ਕਰੀਏ ਫੇਸ ਟੂ ਫੇਸ।
ਹਾਂ ਹਾਂਜੀ ਹਾਂਜੀ ਹਾਂਜੀ, ਜਲਦੀ ਜਲਦੀ, okay okay.
okay, ਜਲਦੀ ਜਲਦੀ। Bye Aman.
Thank bye bye, thank you.
Bye bye. Bye.
Bye bye.
Bye, ciao, arrivederci.
Ciao, ciao cara.
ਹਾਂ,
Ciao tesoro, ciao ciao.
Ciao.
ਦੇਖੇ ਕਿੰਨੀ ਵਧੀਆ ਪੰਜਾਬੀ ਬੋਲਦੇ ਆ ਨਾ।
ਹਾਂ, ਇੰਨੀ ਵਧੀਆ ਪੰਜਾਬੀ ਬੋਲਦੇ ਆ। ਉਹਨੇ ਕਿਹਾ, ਕਹਿੰਦੀ ਵੀ ਮੈਨੂੰ ਇਹ ਕੁੜੀ ਪੰਜਾਬੀ ਬਹੁਤ ਵਧੀਆ ਲੱਗੀ। ਫਿਰ ਉਹਨੇ ਆਪਦੀ ਅੱਜ ਸਪੈਸ਼ਲ ਫਰੈਂਡ ਨੂੰ ਬੁਲਾਇਆ, ਕਹਿੰਦੀ ਅਸੀਂ ਬਾਹਰ ਆਈਆਂ ਹੋਈਆਂ, ਵੀ ਤੁਸੀਂ ਆਓ ਸਾਡੇ ਨਾਲ, ਵੀ ਆਪਾਂ ਕੌਫੀ ਪੀਂਦੇ ਆ ਬਹਿ ਕੇ।
ਹਾਂ, ਅੱਛਾ।
ਭੈਣ ਜੀ, ਇਹ ਹੈ ਮੇਰਾ ਨੰਬਰ ਹੈ, ਜੇ ਤੁਸੀਂ ਚਾਹੋਗੇ ਮੈਨੂੰ ਫੋਨ ਕਰ ਸਕਦੇ ਹੈ ਜਦ ਮਰਜ਼ੀ ਚਾਹੇ। ਓਕੇ, ਚਾਓ ਚਾਓ।
ਇਦਾਂ ਵੀ ਇਟਾਲੀ ਨੇ ਚੰਗੇ ਵੀ ਬਹੁਤ ਆ ਤੇ ਭੈੜੇ ਵੀ ਬਹੁਤ ਵਾ, ਹਨਾ? ਰੂਡਲੀ ਵੀ ਬਹੁਤ ਨੇ, ਚੰਗੇ ਵੀ ਬਹੁਤ ਆ। ਜੂਵੀ ਦੇ ਸਕੂਲ 'ਚ ਵੀ ਇੱਕ, ਉਹ ਵੀ ਪੰਜਾਬੀ ਬੋਲਦਾ ਇਟਾਲੀਅਨ।
ਹੂੰ।
ਮੈਨੂੰ ਕਹੂਗਾ, ਸਤਿ ਸ੍ਰੀ ਅਕਾਲ ਭਾਬੀ ਜੀ।
ਹਾਂ, ਹੁਣ ਇਹਨਾਂ ਨੇ ਕਿਹਾ ਤੁਸੀਂ ਕਿੱਦਾਂ ਹੋ, ਜਦੋਂ ਬੜਾ ਸੋਹਣਾ ਕਹਿੰਦੇ ਆ ਹਨਾ।
ਹਾਂ, ਭਾਬੀ ਜੀ ਸਤਿ ਸ੍ਰੀ ਅਕਾਲ। ਹਾਂ, ਆ ਤਾਂ ਧੁੱਪ ਨੇ ਨਜ਼ਾਰੇ ਲਿਆ ਤੇ ਬਹੁਤ ਦਿਨਾਂ ਬਾਅਦ ਧੁੱਪ ਨਿਕਲੀ ਆ।
ਕਹਿੰਦੀ ਅਸੀਂ ਲੰਚ ਕਰਨ ਬਾਹਰ ਆਏ ਆ, ਤੁਸੀਂ ਆ ਸਕਦੇ ਹੋ?
ਮੌਸਮ ਅੱਛਾ।
ਮੈਂ ਕਿਹਾ ਸਾਡੇ ਕੋਲ, ਕਹਿੰਦੀ ਤੁਸੀਂ ਗੱਡਾ ਹੈਗੇ ਆ, ਤੁਸੀਂ ਕਿਹਾ ਵੀ ਗੱਡੀ ਨਹੀਂ ਹੈਗੀ ਸਾਡੇ ਕੋਲ, ਕਾਰ ਨਹੀਂ ਹੈਗੀ। ਮੈਂ ਕਿਹਾ ਹਾਂ।
ਹੂੰ ਹਾਂ, ਨਹੀਂ ਚੰਗੇ ਬਹੁਤ ਲੋਕ ਵਾ ਵਿੱਚ ਵਿੱਚ, ਬਹੁਤ ਵਧੀਆ ਲੋਕ ਹੁੰਦੇ ਆ।
ਕਹਿੰਦੀ ਅਸੀਂ ਲੈ ਜਾਂਦੇ ਹਾਂ ਤੁਹਾਨੂੰ ਆ ਕੇ। ਹਾਏ, ਮੈਨੂੰ ਬੜਾ ਵਧੀਆ ਲੱਗਿਆ ਜਦੋਂ ਉਹਨੇ ਆਇਆ। ਹੂੰ।
ਅੱਜ ਫਿਰ ਸਾਰੇ ਕੱਪੜੇ ਸੁੱਕਣੇ ਪਾਉਣੇ ਆ, ਦੋ ਵਾਰੀ ਮਸ਼ੀਨ ਲਾਤੀ।
ਕਹਿੰਦੀ ਅਸੀਂ ਤੇਰੀ ਕੰਮ ਦੀ ਹੈਲਪ ਕਰਾਂਗੇ। ਜਿੱਥੇ ਇਹ ਰਹਿੰਦੀ ਆ ਨਾ ਸਟੈਫਨੀ ਆ, ਉਹ ਐਂ ਕਹਿੰਦੇ ਆ, ਉਹ ਕਹਿੰਦੀ ਤੂੰ ਸਾਡੇ ਨਾਲ ਜਾਏਂਗੀ ਨਾ, ਆਪਾਂ ਜਾ ਕੇ ਪਤਾ ਕਰਕੇ ਆਵਾਂਗੇ।
ਹਾਂ ਹਾਂ ਅੱਛਾ, ਕੰਮ ਦਾ।
ਉੱਥੇ ਫੈਕਟਰੀ ਆ ਅਪਰੀਲੀਆ ਕੋਈ, ਤੇ ਕਹਿੰਦੀ ਵੀ ਉਹ ਸਾਡੇ ਘਰਾਂ ਦੇ ਕੋਲੇ ਆ, ਕਹਿੰਦੀ ਆਪਾਂ ਉੱਥੇ ਟਰਾਈ ਕਰਕੇ ਆਵਾਂਗੇ।
ਅੱਛਾ, ਹਾਂ, ਫੈਕਟਰੀ 'ਚ ਕੰਮ ਨਹੀਂ ਇਹ ਚੰਗੇ ਹੁੰਦੇ, ਹੈਲਪ ਕਰ ਦਿੰਦੇ, ਨਾਲ ਜਾਓ ਨਾ, ਲੱਭ ਕੇ ਦੇਣਗੇ।
ਹੂੰ।
ਕਾਫੀ ਦਿਨਾਂ ਦੇ ਮੀਂਹ ਪੈਂਦੇ ਸੀ, ਪਰ ਹੁਣ ਮੌਸਮ ਠੀਕ ਵਾ। ਡੇਲੀ ਧੁੱਪ ਬਹੁਤ ਸੋਹਣੀ ਹੁੰਦੀ ਆ। ਚਲੋ ਘਰਾਂ 'ਚ ਹੀਟਾਂ ਚੱਲਦੀ ਹੈ, ਠੰਡ ਦਾ ਪਤਾ ਨਹੀਂ ਲੱਗਦਾ, ਪਰ ਤੁਹਾਨੂੰ ਪਤਾ ਧੁੱਪ ਆਪਣੇ ਲਈ ਬਹੁਤ ਜ਼ਰੂਰੀ ਆ। ਕੱਪੜੇ ਸੁਕਾਉਣੇ ਆ, ਘਰ ਨੂੰ ਵੀ ਧੁੱਪ ਲੱਗਣੀ ਚਾਹੀਦੀ ਹੈ, ਨਹੀਂ ਤੁਹਾਨੂੰ ਪਤਾ ਸਲਾਬ ਦੇ ਨਾਲ ਬਹੁਤ ਘਰਾਂ ਦਾ ਵੀ ਬੁਰਾ ਹਾਲ ਹੋ ਜਾਂਦਾ ਏ। ਤੇ ਹੁਣ ਜਿੱਦਣ ਦੀ ਧੁੱਪ ਨਿਕਲਦੀ ਬੜਾ ਹੀ ਸਕੂਨ ਜਿਹਾ ਮਿਲਦਾ। ਘਰ ਦੇ ਵਿੱਚ ਨਾ ਸਾਡੇ ਪੂਰੀ ਧੁੱਪ ਆਉਂਦੀ ਆ ਕਮਰਿਆਂ ਦੇ ਵਿੱਚ। ਜਿਹੜੇ ਉਧਰ ਇਟਾਲੀਅਨ ਦਾ ਫੋਨ ਆਇਆ ਸੀਗਾ ਅਮਨ ਨੂੰ, ਉਹ ਲੈਣ ਆਏ ਆ ਤੇ ਆਪਾਂ ਨਾਲੇ ਤੁਹਾਨੂੰ ਮਿਲਾਉਂਦੇ ਆ। ਉਹ ਕਹਿੰਦੇ ਅਸੀਂ ਕੰਮ ਲੱਭ ਕੇ ਦੇਵਾਂਗੇ। ਇਟਾਲੀਅਨ ਸਾਰੇ ਨਹੀਂ ਮਾੜੇ ਹੁੰਦੇ, ਉਹਨਾਂ ਨੂੰ ਪੰਜਾਬੀ ਵੀ ਬੋਲਣੀ ਆਉਂਦੀ ਆ।
ਲੈਣ ਆਏ ਆ ਉਹ ਮੈਨੂੰ ਸਪੈਸ਼ਲ ਘਰੋਂ।
ਹੂੰ, ਬੰਦ ਕਰਦੇ ਆ। ਅਮਨ ਨੇ ਕਿਹਾ ਵੀ ਮੇਰੇ ਚਾਚਾ ਜੀ ਤਾਂ ਕੰਮ ਤੇ ਹੁੰਦੇ ਆ, ਦਰਵਾਜ਼ਾ ਲਾ ਦਈਏ ਤੇ
ਵੀ ਗੱਡੀ ਹੈ ਨਹੀਂ ਸਾਡੇ ਕੋਲ।
ਹਾਂ ਵੀ ਚਾਚਾ ਜੀ ਤਾਂ ਕੰਮ ਤੇ ਹੁੰਦੇ ਆ, ਵੀ ਛੱਡਣ ਵਾਲਾ ਕੋਈ ਹੈ ਨਹੀਂ। ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਆਪ ਲੈਣ ਆ ਜਾਵਾਂਗੇ। ਤੇ ਹੁਣ ਗੇਟ ਤੇ ਆਏ ਹੋਏ ਆ ਇਹ। ਅੱਜ ਫਿਰ ਕੰਮ ਦਾ ਪਤਾ ਕਰਕੇ ਫਿਰ ਦੋ ਤਿੰਨ ਜਗ੍ਹਾ ਤੇ ਪਤਾ ਕਰਕੇ ਰੱਖਾਂਗੇ ਨਾ, ਫਿਰ ਉਹਦੇ ਨਾਲ ਸੌਖਾ ਹੋ ਜਾਂਦਾ। ਜਿੱਥੇ ਵੀ ਲੱਗੂਗਾ ਵਧੀਆ ਵਾ, ਉਹੀ ਆਪਾਂ ਸਿਲੈਕਟ ਕਰ ਲਵਾਂਗੇ। ਕਾਫੀ ਟਾਈਮ ਦੇ ਗੇਟ ਤੇ ਆ ਕੇ ਖੜੇ ਵਿਚਾਰੇ, ਵੇਟ ਕਰੀ ਜਾਂਦੇ ਆ। ਤੇ ਇਸੇ ਕਰਕੇ ਜੇ ਤੁਹਾਨੂੰ ਵੀ ਕਿਤੇ ਵੀ ਪ੍ਰੋਬਲਮ ਲੱਗਦੀ ਆ ਹਨਾ, ਵੀ ਤੁਹਾਨੂੰ ਕੋਈ ਤੰਗ ਪਰੇਸ਼ਾਨੀ ਆ, ਜੇ ਕੋਈ ਇਟਾਲੀਅਨ ਨੂੰ ਤੁਸੀਂ ਜਾਣਦੇ, ਆਪਣੀ ਗੱਲ ਸ਼ੇਅਰ ਕਰਿਆ ਕਰੋ ਹਨਾ। ਮਨ ਚਾਹੀਦਾ ਏ, ਕਿਉਂਕਿ ਜਿੱਦਣ ਇਹ ਆਈ ਆ, ਜਿੱਦਣ ਇਹ ਆਈ ਇਹਦੇ ਕੋਲ ਸਾਰਾ ਸਮਾਨ ਸੀਗਾ ਕੋਲੇ ਚੱਕਿਆ ਹੋਇਆ।
ਹਾਂ, ਸਹੀ ਗੱਲ ਹੈ, ਬਹੁਤ ਹੈਲਪ ਕਰਦੇ ਆ ਇਹ। ਫਿਰ ਉਹਨਾਂ ਨੇ ਮੈਨੂੰ ਪੁੱਛ ਲਿਆ ਸੀ, ਕਹਿੰਦੇ ਵੀ ਤੂੰ ਕਿੱਥੋਂ ਕਿਵੇਂ ਆਈ ਹੈ? ਮੈਂ ਕਿਹਾ ਵੀ ਮੈਂ ਕੰਮ ਚੇਂਜ ਕੀਤਾ, ਮਾਲਕ ਮੇਰੇ ਡਾਕੂਮੈਂਟ ਨਹੀਂ ਸੀ ਬਣਾ ਕੇ ਦਿੰਦੇ, ਵੀ ਫਿਰ ਮੈਂ ਤਾਂ ਹੀ ਇੱਥੇ ਆ ਗਈ।
ਹੂੰ ਹੂੰ ਇਹਨੇ ਸਾਰੀ ਗੱਲ ਸ਼ੇਅਰ ਕੀਤੀ, ਫਿਰ ਉਹਨਾਂ ਨੇ ਇਹਦੀ ਸਮਾਨ ਚੱਕਣ 'ਚ ਹੈਲਪ ਕਰਵਾਈ, ਗੱਡੀ 'ਚ ਵੀ ਲਿਆ ਕੇ ਰੱਖਿਆ ਹਨਾ। ਇੱਦਾਂ ਇਹ ਲੋਕ ਬਹੁਤ ਵਧੀਆ ਹੁੰਦੇ ਆ। ਤੇ ਬਾਕੀ ਆਪਾਂ ਤੁਹਾਨੂੰ ਮਿਲਾਉਂਦੇ ਆ ਉਹਨਾਂ ਦੇ ਨਾਲ ਚੱਲ ਕੇ। ਦੂਰੋਂ ਹੀ ਖੁਸ਼ ਹੋਈ ਜਾਂਦੀਆਂ ਆਪਾਂ ਨੂੰ ਦੇਖ ਕੇ ਨਾ। ਹੈਲੋ, ਲੈ
ਕਿੱਦਾਂ? ਠੀਕ ਹੈ ਤੁਸੀਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਵਧੀਆ, ਤੁਸੀਂ ਦੱਸੋ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ। ਮੈਂ ਅਮਨ, ਕਿੰਨੀ ਖੁਸ਼ੀ ਮੇਰੇ ਲਈ ਤੁਹਾਨੂੰ ਵੀ।
Ciao ciao.
Sì, sì,
Sì.
Giovanissima!
sì.
Grazie.
Come stai?
Come stai? Bene, bene, tu come stai? Bene. Sei ripresa?
Bene, carina.
ਦੇਖ ਕਿੰਨਾ ਪਿਆਰ ਕਰਦੇ ਆ।
Eh, dopo channel?
Sì, YouTube channel.
Ah, video ਕਰ ਰਹੇ ਹੋ?
Sì sì, Video ਬਣਾ ਰਹੀ ਹਾਂ।
Ah, ok. Ok, va Punjabi, <laughs> ok, ਮੈਨੂੰ ਕੀ ਦੱਸਾਂ?
ਤੂੰ
Ok, ਮੇਰਾ ਨਾਮ ਮੋਨਿਕਾ ਹੈ। ਮੈਂ ਪੰਜਾਬੀ ਇੱਥੇ ਸਿੱਖੀ ਵੀਹ ਸਾਲ ਪਹਿਲਾਂ ਤੇ ਪੰਜਾਬੀ ਬੋਲਦੇ ਆਏ, ਇੰਡੀਆ ਵਿੱਚ ਗਏ ਵਾਰ-ਵਾਰ ਤੇ ਬਹੁਤ ਸਾਰੇ ਮੇਰੇ ਦੋਸਤ ਹਨ ਜੋ ਇੰਡੀਆ ਤੋਂ ਹਨ, ਪੰਜਾਬ ਤੋਂ ਹਨ।
ਹਾਂ, ਓਕੇ, ਇੰਡੀਆ, ਓਕੇ, ਪੰਜਾਬ ਤੋਂ ਆ।
ਪੰਜਾਬ ਤੋਂ।
ਆਪਾਂ ਫਿਰ ਇਕੱਠੇ ਘੁੰਮਣ ਚੱਲਾਂਗੇ ਪੰਜਾਬ।
ਆ ਤੁਸੀਂ ਕਿੱਥੋਂ But, ਉਹ ਮੈਨੂੰ ਕਿਹਾ ਬਠਿੰਡਾ ਤੋਂ?
ਬ- ਮੈਂ ਲੁਧਿਆਣਾ।
ਲੁਧਿਆਣਾ! Oh, ਮੇਰੇ ਜਿਗਰੀ ਦੋਸਤ, ਦੋ। ਇੱਕ ਸੈਲੀ, ਇੱਕ ਦੋਸਤ ਲੁਧਿਆਣੇ ਤੋਂ ਸਨ।
ਹਾਂ ਹਾਂ, ਓਕੇ
ਉਹ ਇੱਥੇ ਰਹਿੰਦੇ ਲਾਵੀਨੀਓ, ਪਰ ਅਸੀਂ ਗਏ ਲੁਧਿਆਣਾ ਇਕੱਠੇ।
ਓਕੇ ਓਕੇ।
<laughs> ਵਧੀਆ। ਓਕੇ, ਤੁਸੀਂ ਸਾਡੇ ਨਾਲ ਆਣਾ?
ਨਹੀਂ, ਮੈਂ ਨਹੀਂ ਆਉਣਾ ਕਿਉਂਕਿ ਮੇਰੇ ਬੱਚੇ ਸਕੂਲ ਗਏ ਆ।
Ah, ok, ਤਾਂ
ਹਾਂਜੀ, ਫਿਰ ਬੱਚੇ ਸਕੂਲੋਂ ਦੇ, ਹਸਬੈਂਡ ਕੰਮ ਤੋਂ ਆਉਂਦੇ ਆ।
ਹਾਂ ਹਾਂ ਅਸੀਂ ਜ਼ਰੂਰ ਤੁਹਾਨੂੰ ਮਿਲਣਾ ਆਵਾਂਗੀ ਜ਼ਰੂਰ, ਅਸੀਂ ਤੁਹਾਨੂੰ ਪਸੰਦ ਕਰਾਂਗੇ।
ਅਮਨ ਜਾਊਗੀ, ਫਿਰ ਆਪਾਂ ਕਿਸੇ ਦਿਨ ਫਿਰ ਚੱਲਾਂਗੇ। ਓਕੇ, ਜਰੂਰ ਜਰੂਰ ਘਰੇ ਆਇਓ ਤੁਸੀਂ। ਓਕੇ, ਜਦੋਂ ਫਰੀ।
ਓਕੇ, ਠੀਕ ਹੈ।
ਓਕੇ ਜੀ, ਬਾਏ।
ਓਕੇ, ਦਾ ਅਸੀਂ ਜ਼ਿਆਦਾ ਸਮਾਂ ਨਹੀਂ ਲੈਂਦੇ, ਅਸੀਂ ਥੋੜਾ ਇੱਕ ਘੁੰਮਣ ਕਰਦੇ, ਇੱਕ ਚਾਹ ਪੀ ਕੇ, ਚਾਹ ਚੂ ਪੀ ਕੇ ਫਿਰ ਵਾਪਸ।
ਓਕੇ, ciao, arrivederci, ciao।
Ciao. Ciao.
ਦੇਖੋ ਕਿੰਨੇ ਸੁਭਾਅ ਦੇ ਵਧੀਆ ਵਾ। ਇਹਨਾਂ ਨੇ ਫਿਰ ਅਮਨ ਨੇ ਪਰੇਸ਼ਾਨੀ ਦੱਸੀ, ਕਹਿੰਦੇ ਅਸੀਂ ਤੁਹਾਡੀ ਜ਼ਰੂਰ ਹੈਲਪ ਕਰਾਂਗੇ। ਇੱਥੇ ਵੀ ਬਹੁਤ ਲੋਕ ਆ ਜਿਹੜੇ ਪੰਜਾਬੀ ਬੋਲਣੀ ਪਸੰਦ ਕਰਦੇ ਆ, ਸਿੱਖਦੇ ਆ ਇਟਾਲੀਅਨ ਲੋਕ। ਇੱਕ ਵਾਰ ਅਸੀਂ ਨਗਰ ਕੀਰਤਨ ਤੇ ਗਏ, ਉੱਥੇ ਇੱਕ ਮਾਰਕੀਟ ਵਾ, ਉਹਦੇ ਵਿੱਚ ਵੀ ਇਟਾਲੀਅਨ ਸੀਗੀ। ਉਹ ਸਾਨੂੰ ਸੂਟ ਪਾਏ ਦੇਖ ਕੇ ਕਹਿੰਦੀ ਵੀ ਪੰਜਾਬੀ ਬੋਲਣ ਲੱਗ ਗਈ। ਫਿਰ ਉਹਨੇ ਦੱਸਿਆ ਵੀ ਮੇਰੀ ਜਿਹੜੀ ਮੈਰਿਜ ਆ ਵੀ ਪੰਜਾਬੀ ਮੁੰਡੇ ਨਾਲ ਹੋਈ ਆ, ਹਰਿਆਣੇ ਦਾ ਵਾ। ਤੇ ਕਹਿੰਦੀ ਮੈਂ ਵੀ ਹੌਲੀ ਹੌਲੀ ਪੰਜਾਬੀ ਸਿੱਖ ਰਹੀ ਆ। ਜਿਵੇਂ ਅਸੀਂ ਇਟਾਲੀਅਨ ਸਿੱਖਦੇ, ਇੱਥੇ ਆ ਕੇ ਇਹ ਲੋਕ ਪੰਜਾਬੀ ਸਿੱਖਣੀ ਪਸੰਦ ਕਰਦੇ ਆ। ਜੁਬੀ ਦੇ ਸਕੂਲ 'ਚ ਵੀ ਇੱਕ ਮੁੰਡਾ, ਉਹ ਵੀ ਜਾਣੀ ਕਿ ਇੰਡੀਆ ਘੁੰਮਣਾ ਪਸੰਦ ਕਰਦਾ। ਉਹ ਵੀ ਜਦੋਂ ਵੀ ਮੈਂ ਜਾਵਾਂ, ਸਤਿ ਸ਼੍ਰੀ ਅਕਾਲ ਭਾਬੀ ਜੀ ਕਹਿ ਕੇ ਬੁਲਾਉਂਦਾ ਹੁੰਦਾ ਏ। ਬੜੇ ਇਹਨਾਂ ਦੇ ਮੂੰਹੋਂ ਵੀ, ਇਟਾਲੀਅਨ ਦੇ ਮੂੰਹੋਂ ਜਦੋਂ ਪੰਜਾਬੀ ਬੋਲਦੇ ਆ, ਬਹੁਤ ਵਧੀਆ ਲੱਗਦੀ ਆ। ਤੇ ਹੁਣ ਦੇਖਦੇ ਆ ਅਮਨ ਦਾ ਕਈ ਜਗ੍ਹਾ ਤੇ ਕੰਮ ਪਤਾ, ਅਸੀਂ ਵੀ ਕੀਤਾ ਦੋ ਤਿੰਨ ਜਗ੍ਹਾ। ਇੱਕ ਨਾ ਜ਼ਿਆਦਾ ਓਲਡ ਲੇਡੀ ਆ, ਨੱਬੇ ਸਾਲ ਦੀ ਆ, ਤੇ ਹੁੰਦਾ ਵੀ ਹਨਾ ਵੀ ਕੋਈ ਉੱਥੇ ਪ੍ਰੋਬਲਮ ਨਾ ਜ਼ਿਆਦਾ ਆਵੇ, ਸੈਲਰੀ ਵੀ ਸੋਹਣੀ ਦੇਣਗੇ, ਵੀ ਚੱਲ ਥੋੜ੍ਹਾ ਟਾਈਮ ਉੱਥੇ ਲਾ ਲੂਗੀ, ਜੇ ਇਹਨਾਂ ਨੇ ਕਿਤੇ ਕੰਮ ਵਧੀਆ ਲੱਭ ਦਿੱਤਾ ਫਿਰ ਉੱਥੇ ਲੱਗ ਜੂਗੀ। ਅਮਨ ਆ ਗਈ ਆ ਵਾਪਸ। ਐਂ ਲੱਗਦੀ ਜਿਵੇਂ ਸਟੂਡੈਂਟ ਆਉਂਦੀ ਹੁੰਦੀ ਆ, ਸੱਚੀ ਐਂ ਲੱਗਦਾ ਜਿਵੇਂ ਪੜ੍ਹ ਕੇ ਆਈ ਹੁੰਦੀ ਆ ਕਾਲਜ।
ਕਿਸੇ ਦਿਨ ਫੇਰ ਆਉਂਗੀ ਮੈਂ।
ਕਹਿੰਦੀ ਫੇਰ ਆਉਂਗੀ।
ਹਾਂ, ਕਹਿੰਦੀ ਫਿਰ ਬੈਠਾਂਗੇ।
ਠੀਕ ਆ।
ਫੈਕਟਰੀ ਸੀਗੀ, ਉੱਥੇ ਗਏ ਸੀਗੇ।
ਹਾਂ ਹੂੰ
ਉਹ ਕਹਿੰਦੇ ਨਾ ਆਹ ਵਾਲਾ ਫੋਰਮ ਆ ਇੱਕ, ਕਹਿੰਦੇ ਵੀ ਇਹ ਭਰ ਕੇ ਤੁਸੀਂ ਕਿਸੇ ਵੀ ਜਗ੍ਹਾ ਤੇ ਦਮਾਂਦਾ ਕਰ ਸਕਦੇ ਹੋ।
ਅੱਛਾ।
ਤੇ ਕਹਿੰਦੇ ਵੀ ਜਦੋਂ ਵੀ ਪੋਸਟ ਹੋਊਗੀ ਤਾਂ ਤੁਹਾਨੂੰ ਫੋਨ ਕੀਤਾ ਜਾਊਗਾ, ਕੰਮ ਵਾਧੂ ਆ ਉਹ ਕਹਿੰਦੇ ਵੀ।
ਅੱਛਾ, ਠੀਕ ਆ। ਹਾਂ ਹਾਂ
ਪਰ ਅਸੀਂ ਡਾਇਰੈਕਟਲੀ ਆਏ ਨਹੀਂ, ਉਹ ਕਹਿੰਦੇ ਵੀ ਏਜੰਸੀ, ਉਹ ਕਹਿੰਦੇ ਏਜੰਸੀਆਂ 'ਚ ਲੈ ਕੇ ਗਈਆਂ ਸੀ ਨਾ, ਉਹ ਕਹਿੰਦੇ ਵੀ ਅਸੀਂ ਇੱਦਾਂ ਕੰਮ ਤੇ ਨਹੀਂ ਲਵਾਉਂਦੇ ਹੈਗੇ, ਵੀ ਡਾਕੂਮੈਂਟ ਰਾਹੀਂ ਸਾਰਾ ਕੁਝ ਹੋਊ।
ਹੂੰ ਹਾਂ ਹਾਂ, ਵੀ ਦਮਾਂਦਾ ਕਰਕੇ ਉਹ ਕਰ ਦੇਣਗੇ, ਸਬਮਿਟ ਕਰ ਦੇਣਗੇ।
ਹੂੰ ਆਹ ਦੇਖੋ ਲਿਖਿਆ ਹੋਇਆ ਦਮਾਂਦਾ ਦੀ ਲਵੋਰੋ।
ਹਾਂ, ਦਮਾਂਦਾ ਦੀ ਲਵੋਰੋ।
ਹੂੰ
ਹੂੰ, ਇਹ ਆਪਾਂ ਫੋਰਮ ਫਿਲ ਕਰਨਾ ਏ।
ਹਾਂ, ਉਹ ਕਹਿੰਦੇ ਵੀ ਤੁਹਾਡੇ ਚਾਚਾ ਚਾਚੀ ਕਾਫੀ ਟਾਈਮ ਤੋਂ ਉੱਥੇ ਹੈ, ਕਹਿੰਦੀ ਉਹਨਾਂ ਦੀ ਬੇਟੀ ਵੀ ਹੋਊਗੀ, ਕਹਿੰਦੀ ਉਹ ਭਰਨ ਵਿੱਚ ਮਦਦ ਕਰ ਦੇਣਗੇ।
ਭਰ ਦੇਣੀ ਉਹਨੇ। ਹਾਂ, ਜੇ ਅਮਨ ਨੂੰ ਇੱਦਾਂ ਜੋਬ ਮਿਲ ਗਈ।
ਮੈਂ ਕਿਹਾ ਹਾਂ। ਕਹਿੰਦੀ ਕਹਿੰਦੀ ਤੇਰੀ ਚਾਚੀ ਮੋਲਤੋ ਬਰਾਵਾ, ਕਹਿੰਦੀ ਸੋਹਣੀ ਵੀ ਬਹੁਤ ਹੈ, ਸੋਹਣੀ ਵੀ ਬਹੁਤ ਹੈ ਤੇ ਚੰਗੀ ਵੀ ਆ।
ਅੱਛਾ, ਠੀਕ ਆ।
ਮੈਂ ਕਿਹਾ ਹਾਂ।
ਗ੍ਰਾਸੀਆ।
ਕਹਿੰਦੇ ਅਸੀਂ ਇਹਨਾਂ ਨੂੰ ਪਹਿਲਾਂ ਨਹੀਂ ਦੇਖਿਆ ਕਦੇ ਵੀ, ਮਿਲੇ ਨਹੀਂ ਹੈਗੇ। ਮੈਂ ਕਿਹਾ ਹਾਂ। ਕਹਿੰਦੇ ਕਿੰਨੇ ਸਾਲਾਂ ਤੋਂ ਰਹਿ ਰਹੇ ਆ ਇੱਥੇ?
ਹਾਂ ਠੀਕ ਹੈ।
ਮੈਂ ਕਿਹਾ ਕਾਫੀ ਸਾਲ ਹੋ ਗਏ।
ਜੇ ਤੈਨੂੰ ਕੰਮ ਮਿਲ ਗਿਆ ਫਿਰ ਆਪਾਂ ਹੋਰਾਂ ਨਾਲ ਵੀ ਸ਼ੇਅਰ ਕਰਾਂਗੇ ਹਨਾ, ਵੀ ਜੇ ਤੈਨੂੰ ਇੱਥੇ ਮਿਲ ਗਿਆ।
ਹਾਂ, ਦੋ ਤਿੰਨ ਏਜੰਸੀਆਂ 'ਚ ਲੈ ਕੇ ਗਏ ਸੀਗੇ ਮੈਨੂੰ।
ਹਾਂ ਹਾਂ ਹੂੰ
ਹੂੰ, ਦਿਖਾਈਆਂ ਵੀ, ਕਹਿੰਦੀ ਆਹ ਦੇਖ ਅਪਰੀਲੀਆ 'ਚ ਬਹੁਤ ਏਜੰਸੀਆਂ।
ਅੱਛਾ ਠੀਕ ਆ, ਫਿਰ ਆਪਾਂ ਅਪਰੀਲੀਆ 'ਚ ਜਿਹੜੀਆਂ ਕੁੜੀਆਂ ਆਪਾਂ ਨੂੰ ਕਹਿੰਦੀਆਂ ਕੰਮ ਵਾਸਤੇ, ਫਿਰ ਆਪਾਂ ਸ਼ੇਅਰ ਕਰਾਂਗੇ।
ਹਾਂ। ਹੂੰ, ਤੇ ਉੱਥੇ ਲਿਖਿਆ ਵੀ ਪਿਆ ਸੀ, ਆਹ ਦੇਖੋ ਕੰਮ ਫੈਕਟਰੀਆਂ 'ਚ ਲਾਏ ਪਏ ਸੀ। ਮੈਂ ਇੱਕ ਦੀ ਫੋਟੋ ਖਿੱਚ ਕੇ ਲੈ ਕੇ ਆਈ ਹਾਂ ਅਪਰੀਲੀਆ 'ਚ ਜਿਹੜੀਆਂ ਫੈਕਟਰੀਆਂ।
ਹੂੰ ਅੱਛਾ, ਵੀ ਬਾਹਰ ਲਿਖਿਆ ਹੋਇਆ ਵੀ ਕੰਮ ਵਾਸਤੇ ਲੋੜ ਵਾ।
ਉਹ ਕਹਿੰਦੀ ਇਹ ਡੇਲੀ ਮਤਲਬ ਚੇਂਜ ਕਰ ਦਿੰਦੇ ਆ। ਆਹ ਦੇਖੋ, ਆਹ ਦੇਖੋ, ਆਹ ਅਪਰੀਲੀਆ 'ਚ ਫੈਕਟਰੀ ਆ।
ਹਾਂ ਠੀਕ ਆ।
ਹੂੰ, ਬਹੁਤ ਲਾਏ ਪਏ ਸੀ। ਉਹ ਕਹਿੰਦੀ ਇਹ ਚੇਂਜ ਕਰ ਦਿੰਦੇ ਆ ਜਦੋਂ ਕੰਮ ਮਿਲ ਜਾਂਦਾ ਏ, ਚੇਂਜ ਕਰ ਦਿੰਦੇ, ਡੇਲੀ ਇਹ ਨਵੇਂ ਲਾਉਂਦੇ ਆ ਇੱਥੇ।
ਹਾਂ, ਪੀਣਾ ਕੀ ਹੁਣ? ਸੈਂਡਵਿਚ ਬਣਾਵਾਂ? ਮੈਂ ਸੈਂਡਵਿਚ ਬਣਾਉਣ ਲੱਗੀ ਸੀ ਕਿਉਂਕਿ ਹਜੇ ਸਾਢੇ ਦਸ ਹੋਏ ਆ, ਅਸੀਂ ਖਾਂਦੇ ਹੁੰਦੇ ਬਾਰਾਂ ਵਜੇ ਰੋਟੀ।
ਠੀਕ ਹੈ। ਕਹਿੰਦੇ ਕੀ ਪੀਓਗੇ ਤੁਸੀਂ? ਮੈਂ ਕਿਹਾ ਕੈਪੇਚੀਨੋ।
ਪੀਆ ਹੀ ਇੱਥੇ ਬੁਲਾਵਾਂਗੇ ਆਪਾਂ ਕਿਸੇ ਦਿਨ, ਗਰਾਸੀਏ ਕਰਾਂਗੇ।
ਹੂੰ।
ਤੇ ਹੁਣ ਆਪਾਂ ਬਣਾ ਦਈਏ ਅਮਨ ਨੂੰ ਸੈਂਡਵਿਚ, ਨਾਲੇ ਮੈਂ ਵੀ ਖਾ ਲਵਾਂ। ਅੱਜ ਦਿਨ ਬਹੁਤ ਸੋਹਣਾ, ਧੁੱਪ ਬਹੁਤ ਸੋਹਣੀ ਆ, ਸਕੂਨ ਜਿਹਾ ਆਏ ਅੱਖਾਂ ਨੂੰ ਪੈਂਦਾ ਪੂਰਾ ਜਦੋਂ ਧੁੱਪ ਪੈਂਦੀ ਹੈ ਨਾ,
ਹਾਂ, ਅੱਜ ਧੁੱਪ ਬਹੁਤ ਸੋਹਣੀ ਹੈ।
ਸ਼ਾਂਤੀ ਆਉਂਦੀ, ਧੁੱਪ ਸੋਹਣੀ ਆ।
ਜਿਹੜੀ ਉਹ
ਹੁਣ ਅਸੀਂ ਕਰਦੇ ਹਾਂ ਬ੍ਰੇਕਫਾਸਟ ਸੈਂਡਵਿਚ ਦੇ ਨਾਲ, ਨਾਲ ਖਾਂਦੇ ਹਾਂ ਸੰਤਰੇ ਧੁੱਪੇ ਬੈਠ ਕੇ।
ਆ ਦੇਖ ਲਓ, ਇੰਡੀਆ 'ਚ ਨਹੀਂ ਲੋਕ ਏਦਾਂ ਹੁਣ ਬਰਤਨ ਮਾਂਜਦੇ ਆ। ਮੇਰੀ ਚਾਚੀ ਦੇਖ ਲਓ, ਪਹਿਲਾਂ ਅਸੀਂ ਕਾਲੇ ਕੀਤੇ ਬਰਤਨ, ਫਿਰ ਹੁਣ ਸਾਫ਼ ਕੀਤੇ।
ਹੋਰ ਪਤਾ ਹੋਰ
ਖੋਏ ਵਾਲੀ ਕੜਾਹੀ ਬਹੁਤ ਕਾਲੀ ਹੋ ਗਈ ਸੀ।
ਹੂੰ ਪਤਾ ਕੀ ਹੈ, ਜਦੋਂ ਕੋਈ ਚੀਜ਼ ਸਵਾਦ ਬਣਾਉਣੀ ਹੋਵੇ ਤਾਂ ਫਿਰ ਮਿਹਨਤ ਤਾਂ ਕਰਨੀ ਪੈਂਦੀ ਆ। ਹੁਣ ਆਪਾਂ ਕਦੋਂ ਦੀ ਆਪਾਂ ਚੁੱਲ੍ਹੇ ਤੇ ਦਾਲ ਸਬਜ਼ੀ ਬਣਾਉਂਦੇ, ਟੇਸਟੀ ਬਣਦੀ ਹੈ ਨਾ, ਬਾਕੀ ਮਿਹਨਤ ਤਾਂ ਹੁੰਦੀ ਆ, ਮਜ਼ਾ ਵੀ ਆਉਂਦਾ, ਟਾਈਮ ਪਾਸ ਹੋਈ ਜਾਂਦਾ।
ਹੂੰ।
ਇੱਧਰ ਜੁਵੀ ਦਿਖਾਓ, ਹੱਥ ਦੇਖੋ
ਕਿੰਨੀ ਹੋ ਗਈ? ਗਵੰਤੀਆਂ ਵੀ ਕਾਲੀਆਂ ਹੋ ਗਈਆਂ।
ਇੱਧਰ ਜੁਵੀ ਮੇਰਾ ਕੋਲੇ ਬੈਠਾ ਹੈ, ਮੰਮਾ ਨੂੰ ਭਾਂਡੇ ਮਾਂਜਦੇ ਨੂੰ ਦੇਖੀ ਜਾਂਦਾ ਹੈ ਨਾ ਵੀ ਕਿਵੇਂ ਮੰਮਾ ਭਾਂਡੇ ਮਾਂਜਦੀ ਹੈ।
ਹਾਂ। ਐਕਚੁਅਲੀ ਅੱਜ ਜੂਵੀ ਦੀ ਤਬੀਅਤ ਨਹੀਂ ਠੀਕ ਹੈਗੀ, ਹੈ ਨਾ ਜੂਵੀ?
ਸਿਹਤ ਨਹੀਂ ਠੀਕ ਹੈਗੀ ਇਹਦੀ, ਬੈਠਾ ਹੈ। ਆ ਮੈਂ ਮਾਂਜ ਤੇ ਹੁਣ ਆਪਾਂ ਉੱਤੇ ਜਾ ਕੇ ਇਹਨੂੰ ਸਰਫ ਨਾਲ ਵੀ ਮਾਂਜਣਾ ਏ, ਸਾਰੇ ਮਾਂਜੇ ਪਏ ਆ।
ਹੂੰ।
ਤੇ ਮੈਨੂੰ ਯਾਦ ਆਉਂਦੀ ਮੇ ਯਾਨੀ ਕਿ ਮੈਂ ਉਹਦੀ ਦਾਦੀ ਹੁਣੀ ਤਾਂ ਨਹੀਂ ਦੇਖੀਆਂ, ਮੇਰੀ ਭੂਆ ਦੀ ਸੱਸ ਸੀਗੀ ਪਹਿਲੀਆਂ 'ਚ, ਤੇ ਉਹ ਇੱਦਾਂ ਮਿੱਟੀ ਨਾਲ ਹੀ ਮਾਂਜ ਮਾਂਜ ਕੇ ਸਾਫ਼ ਕਰ ਦਿੰਦੇ ਸੀ ਭਾਂਡੇ।
ਹੂੰ, ਪਹਿਲਾਂ ਹੀ ਕਰਦੇ ਸੀ।
ਹਾਂ, ਦਿਲ ਐ ਜਮੇ ਹੀ ਨਹੀਂ ਕੁਛ ਲੱਗਿਆ ਲੱਗਦਾ ਹੁੰਦਾ ਸੀਗਾ।
ਝਾੜ ਜੇ ਦਿੰਦੇ ਸੀਗੇ ਮਿੱਟੀ। ਹਾਂ।
ਝਾੜ ਦੇਣੀ ਆ ਰੇਤੇ ਜਿਹੜਾ ਮਾਂਜ ਲੈਣੀਆਂ ਵਾ, ਤੇ ਹੁਣ ਕੜਾਹੀ ਵੀ ਬਿਲਕੁਲ ਥੱਲੇ ਚਿੱਟੀ ਚਿੱਟੀ ਨਿਕਲ ਆਈ ਆ। ਪਰ ਤੂੰ ਦੇਖ ਲੈ, ਜਿੱਦਣ ਦੀ ਆਈ ਤੂੰ ਇੱਥੇ ਪਰੌਂਠੇ ਵਗੈਰਾ ਖਾਧੇ, ਸਵਾਦ ਲੱਗੇ ਨਾ ਚੁੱਲ੍ਹੇ ਦੇ?
ਹੂੰ, ਸਹੀ ਗੱਲ ਹੈ।
ਚੁੱਲ੍ਹੇ ਅੱਜ ਵੀ ਅਸੀਂ ਚੁੱਲ੍ਹੇ ਤੇ ਪਰੌਂਠੇ ਲਾਏ, ਬਹੁਤ ਸਵਾਦ ਲੱਗਦੇ ਆ। ਤੇ ਚਲ ਨਾਲੇ ਮੈਂ ਬੈਠੀ ਆ, ਘੰਟਾ ਮੇਰਾ ਵੀ ਟਾਈਮ ਲੰਘ ਗਿਆ, ਐਵੇਂ ਬਿੱਡਾਂ ਤੇ ਪਏ ਰਹੋ ਸਾਰਾ ਦਿਨ, ਹਨਾ ਵੀ ਜੁਵੀ ਜੁਵੀ ਵਾਂਗੂ। ਭਾਂਡੇ ਜਿੰਨੇ ਵੀ ਸਾਰੇ ਕਾਲਸ ਵਾਲੇ ਸੀਗੇ ਸਾਰੇ ਮਾਂਜ ਤੇ ਦਿਖਾਉਣੀ ਤੁਹਾਨੂੰ, ਬਹੁਤ ਹੁਣ ਚਮਕਣ ਲੱਗ ਗਏ। ਤੇ ਮੈਂ ਵੀ ਹੁਣ ਨਹਾ ਕੇ ਆ ਗਈ ਸੀ। ਹੁਣ ਅਸੀਂ ਸ਼ਾਮ ਦੀ ਰੋਟੀ ਦੀ ਤਿਆਰੀ ਕਰਨ ਲੱਗੇ ਆ। ਦਿਖਾਉਣੀ ਪਹਿਲਾਂ ਤੁਹਾਨੂੰ ਭਾਂਡੇ ਸਾਰੇ।
ਦੇਖੋ।
ਸਾਰੇ ਕਹਿ ਦਿੰਦੇ ਆ ਨਾ ਵੀ ਬਾਹਰਲੀਆਂ ਕੰਟਰੀਆਂ 'ਚ ਕਿਹੜਾ ਕੋਈ ਆਪਣਾ ਟੱਬਰ ਟੀਪ ਦਾ ਕੰਮ ਹੁੰਦਾ, ਵੀ ਹਨਾ ਇੰਨਾ ਕੰਮ ਨਹੀਂ ਹੁੰਦਾ।
ਹਾਂ,
ਮੈਨੂੰ ਸਮਝ ਨਹੀਂ ਆਉਂਦੀ, ਦਿਹਾੜੀ ਫਿਰ ਵੀ ਸਾਰੀ ਨਿਕਲ ਜਾਂਦੀ ਹੈ ਹਨਾ ਖਾਣੇ ਪੀਣੇ 'ਚ ਕੰਮ 'ਚ।
ਸਾਰੀ ਕੰਮ 'ਚ ਨਿਕਲ ਜਾਂਦੀ ਆ। ਹੁਣ ਦੇਖ ਲਾ ਆਪਣਾ ਸਾਰਾ ਦਿਨ ਨਿਕਲ ਗਿਆ ਤੇ ਭਾਂਡੇ ਆਪਣੇ ਐਨ ਚਮਕ ਗਏ, ਦੇਖ ਲਓ ਸਟੀਲ ਸਾਰੀ। ਮਿਹਨਤ ਜ਼ਰੂਰ ਲੱਗਦੀ ਹਰ ਇੱਕ ਚੀਜ਼ ਤੇ, ਤੇ ਪਰ ਹੋ ਜਾਂਦਾ। ਤੇ ਹੁਣ ਅਮਨ ਕੱਟਣ ਲੱਗੀ ਆ ਤੜਕਾ। ਪਤੀਲੀ ਦੇ ਵਿੱਚ ਮੈਂ ਦਾਲ ਬਣਾਉਣੀ ਆ। ਦਾਲ ਆਪਾਂ ਬਣਾਉਣੀ ਅੱਜ ਮੂੰਗੀ ਛੋਲਿਆਂ ਦੀ, ਭਿਉਂ ਕੇ ਰੱਖੇ ਹੋਏ ਆ। ਇਹ ਵੀ ਮੈਂ ਅੱਜ ਇੱਥੇ ਦੇਖੋ ਸਾਰਾ ਹੁਣ ਮੈਂ ਕਲੀਨ ਕਰਤਾ। ਜਦੋਂ ਮੈਂ ਭਾਂਡੇ ਮਾਂਜਦੀ ਸੀ ਕਿੰਨਾ ਗੰਦਾ ਸੀ। ਸਾਰੀ ਚੀਜ਼ ਸਫਾਈ ਨਾਲ ਹੀ ਵਧੀਆ ਲੱਗਦੀ ਆ। ਮੈਂ ਜਦੋਂ ਇੰਡੀਆ ਗਈ ਸੀ, ਮੇਰੇ ਭਾਬੀ ਹੁਣੀ ਵੀ ਪੁੱਛ ਲੈਂਦੇ ਸੀਗੇ ਵੀ ਤੁਸੀਂ ਤਾਂ ਉੱਥੇ ਵਿਹਲੇ ਜਿਹੇ ਹੁੰਦੇ ਹੋਵੋਗੇ, ਤੁਹਾਡੇ ਕਿਹੜਾ ਗੰਦ ਪੈਂਦਾ ਜਾਂ ਖਲਾਰ ਪੈਂਦਾ ਘਰ ਦੇ ਵਿੱਚ।
ਹੂੰ ਸਾਰਿਆਂ ਨੂੰ ਐਂ ਜੇ ਹੁੰਦਾ ਹੈ ਨਾ ਵੀ ਉੱਥੇ ਕਿਹੜਾ ਇੰਨਾ ਕੋਈ ਕੰਮ ਹੁੰਦਾ ਹੈ, ਪਰ ਉਹੀ ਗੱਲ ਹੈ, ਇੰਡੀਆ ਵਾਲੀ ਗੱਲ ਹੀ ਹੈ ਹਿਸਾਬ, ਘਰੇ ਫ੍ਰੀ ਰਹੋ ਨਾ, ਜਿਵੇਂ ਹੁਣ ਮੈਂ ਇੰਨੇ ਦਿਨ ਹੋ ਗਏ ਚਾਚੀ ਕੋਲੇ, ਸਾਰਾ ਦਿਨ ਇਦਾਂ ਹੀ ਕੰਮ ਦਾ ਨਿਕਲ ਜਾਂਦਾ ਤੇ ਚਾਚੀ ਦਾ ਵੀ ਇਦਾਂ ਹੀ ਨਿਕਲ ਜਾਂਦਾ।
ਕੰਮ ਜੀ ਬਾਕੀ ਚਾਹੀਦਾ ਵੀ ਇੱਦਾਂ। ਇਟਾਲੀਅਨ ਲੋਕ ਆਪਣੇ ਆਪ ਨੂੰ ਬਹੁਤ ਬਿਜੀ ਰੱਖਦੇ ਆ। ਇਹਨਾਂ ਦੀਆਂ ਬਜ਼ੁਰਗ ਬੁੜੀਆਂ ਵੀ ਨਾ, ਮੈਂ ਇੱਥੇ ਆ ਕੇ ਇਹ ਚੀਜ਼ ਸਿੱਖੀ ਆ, ਐਂ ਨਹੀਂ ਵੀ ਰਜਾਈਆਂ 'ਚ ਹੀ ਪਈਆਂ ਰਹਿਣਗੀਆਂ।
ਇਹ ਨਹੀਂ ਟਿਕਦੇ, ਇਹਨਾਂ ਨੇ ਕੰਮ ਕਰਨਾ ਹੈ ਨਹੀਂ ਕਰਨਾ, ਇੱਕ ਵਾਰੀ ਸੁਬਾਹ ਰੈਡੀ ਹੋ ਕੇ ਨਿਕਲਣਾ, ਕੁਛ ਨਾ ਕੁਛ ਕੁਛ ਨਾ ਕੁਛ ਕਰੀ ਜਾਣਾ, ਬਾਹਰ ਅੰਦਰ ਫਿਰਦੇ ਰਹਿਣਗੇ, ਪਰ ਐਂ ਨਹੀਂ ਹੈਗਾ ਵੀ ਘਰੇ ਹੀ ਬੈਠੇ ਰਹਿਣਗੇ ਟਿਕ ਕੇ।
ਨਾ, ਕਰੀ ਜਾਣਾ, ਹਾਂਜੀ। ਤੇ ਮੈਂ ਵੀ ਹੁਣ ਇਹੀ ਰੂਟੀਨ ਬਣਾਈ ਆ। ਮੈਂ ਇੱਦਾਂ ਨਹੀਂ ਹੈਗੀ ਵੀ ਰਜਾਈ 'ਚ ਬੈਠੀ ਜਾਂ ਫੋਨ ਦੇਖੀ ਜਾਣਾ ਜਾਂ ਕੁਛ ਵੀ ਇੰਸਟਾ ਵਗੈਰਾ ਨਹੀਂ, ਪਰ ਮੈਂ ਕੋਈ ਨਾ ਕੋਈ ਕੰਮ ਕਰਨ ਲੱਗ ਜਾਂਦੀ ਹੁੰਦੀ। ਤੁਸੀਂ ਸਾਡੇ ਬਲੌਗ ਦੇ ਵਿੱਚ ਵੀ ਦੇਖਿਆ, ਸਾਡਾ ਛੁੱਟੀ ਵਾਲਾ ਦਿਨ ਵੀ ਇੱਦਾਂ ਹੀ ਲੰਘ ਜਾਂਦਾ ਏ। ਕਿਤੇ ਮੈਂ ਚੁੱਲ੍ਹੇ 'ਤੇ ਕੁਛ ਬਣਾਉਣ ਲੱਗ ਜਾਂਦੇ ਹਾਂ ਨਾ ਬੱਚਿਆਂ ਲਈ, ਅਤੇ ਚਾਹੀਦਾ ਵੀ ਇੱਦਾਂ, ਆਪਣੀ ਹੈਲਥ ਠੀਕ ਰਹਿੰਦੀ ਆ। ਪਹਿਲਾਂ ਮੈਂ ਬਲੇਤਰੀ ਜਦੋਂ ਰਹਿੰਦੀ ਸੀ, ਉੱਥੇ ਮੈਂ ਦੇਖਿਆ ਸ਼ਹਿਰ ਦੇ ਵਿੱਚ ਬਿਲਕੁਲ ਬਜ਼ੁਰਗ ਬੁੜੀਆਂ, ਜਿਵੇਂ ਆਪਣੇ ਤਾਂ ਉਸ ਟਾਈਮ ਦੇ ਵਿੱਚ ਬੁੜੀਆਂ ਬਜ਼ੁਰਗ ਜਿਵੇਂ ਆਪਣੀਆਂ ਮਾਤਾ ਹੁੰਦੀਆਂ ਵਾ, ਬਿਲਕੁਲ ਆਪਾਂ ਤਾਂ ਕਹਿੰਦੇ ਵੀ ਰਜਾਈ 'ਚ ਲੁਕੇ ਰਹੋ, ਠੰਡ ਲੱਗ ਜੂਗੀ, ਹੈ ਨਾ।
ਇੱਥੇ ਨਹੀਂ ਹੈਗਾ।
ਇੱਥੇ ਦੇ ਹੈ, ਉਹ ਸ਼ੀਸ਼ੇ ਸਾਫ਼ ਕਰਦੀਆਂ ਰਹਿੰਦੀਆਂ।
ਇਹ ਇਹਨਾਂ ਲੋਕਾਂ ਨੂੰ ਨਾ, ਇਟਾਲੀਅਨ ਲੋਕ ਇੰਨੇ ਕਿ ਨਿਆਏ ਬੈਠਣ ਤੇ ਨਾ ਬੈਠਣ ਦੇਣ, ਇਹ ਇਹਨਾਂ 'ਚ ਨਹੀਂ ਹੈਗਾ।
ਬੈਠਣ ਦੇਣ। ਜੇ ਤੁਸੀਂ ਇਹਨਾਂ ਦੇ ਘਰੇ ਵੀ ਕੰਮ ਕਰਨ ਲੱਗ ਜਾਓ ਨਾ, ਤੇ ਇਹ ਨਾ ਆਪ ਟਿਕਦੇ ਨਾ ਦੂਜੇ ਨੂੰ ਟਿਕਣ ਦਿੰਦੇ ਆ, ਇੱਦਾਂ ਦੇ ਆ।
ਨਾ ਦੂਜਿਆਂ ਨੂੰ ਟਿਕਣ ਦਿੰਦੇ ਆ, ਇਹ ਮਸ਼ੀਨ ਸਮਝਦੇ ਇੱਕ ਤਰ੍ਹਾਂ ਦੀ। ਆਪਣੇ ਲੋਕ ਫਿਰ ਵੀ ਆਪਣੇ ਕੰਮਾਂ ਦਾ, ਕੋਈ ਵੀ ਕੰਮ ਹੈ, ਜ਼ਰੂਰੀ ਨਹੀਂ ਹੈਗਾ ਵੀ ਜਾਂ ਘਰ ਦਾ ਜਾਂ ਕੁਛ ਵੀ ਹੈ, ਕਿਸੇ ਵੀ ਤਰ੍ਹਾਂ ਦਾ ਕੰਮ ਹੈ, ਇੱਧਰ ਆ ਕੇ ਬਹੁਤ ਔਖਾ ਹੈ ਕਰਨਾ।
ਹੂੰ
ਆਪਣੇ ਇੰਡੀਆ 'ਚ ਤਾਂ ਬਹੁਤ ਈਜ਼ੀ ਹੈ।
ਹੂੰ ਹਾਂ, ਆਪਣੇ ਫਿਰ ਵੀ ਠੀਕ ਵਾ। ਆਪਣੇ ਤਾਂ ਘਰ ਦੇ ਵਿੱਚ ਕੰਮ ਵਾਲੀਆਂ ਲਾ ਲਈਏ ਤਾਂ ਆਪਾਂ ਨਾਲ ਬਿਠਾ ਕੇ ਚਾਹ ਪੀਣ ਲੱਗ ਜਾਂਦੇ ਹਾਂ।
ਹੂੰ ਹਾਂ, ਸਾਰਾ ਕੁਛ ਕਰਦੇ, ਇਹ ਵੀ ਨਹੀਂ ਫਰਕ, ਬਟ ਇਹ ਇਹ ਹੈ ਵੀ ਜੇ ਅਸੀਂ ਸੈਲਰੀ ਦਿੰਨੇ ਹਾਂ, ਆਪਾਂ ਨੂੰ ਲੱਖਾਂ ਦੇ ਹਿਸਾਬ ਨਾਲ ਸੈਲਰੀ ਦਿੰਦੇ ਆ, ਤਾਂ ਉਹਨਾਂ ਆਪਣਾ ਖੂਨ ਵੀ ਨਿਚੋੜਦੇ ਆ।
ਹੂੰ ਸੈਲਰੀ ਦਿੰਦੇ ਆ, ਖੂਨ ਵੀ ਓਨਾ ਹੀ ਨਿਚੋੜਦੇ ਆ ਵੀ ਤੁਹਾਨੂੰ ਲੱਖ ਹਜ਼ਾਰ ਐਰੋ ਵੀ ਦੇਣਾ ਤੇ ਉਨਾ ਹੀ ਕੰਮ ਲੈਂਦੇ ਆ।
ਹਾਂ ਜੇ
ਇੱਦਾਂ ਵੀ ਜੇ ਆਪਾਂ ਕੰਮ ਕਰਦੇ ਰਹਿੰਦੇ, ਜਿਵੇਂ ਹੁਣ ਮੈਂ ਚੁੱਲ੍ਹੇ 'ਤੇ ਲੱਗੀ ਰਹਿੰਦੀ, ਚੱਲ ਸਾਡੇ ਗੈਸ ਸਭ ਕੁਛ ਹੈਗਾ, ਪਰ ਇੱਕ ਮੈਨੂੰ ਸ਼ੌਂਕ ਵਾ ਵੀ ਆਪਾਂ ਥੋੜ੍ਹਾ ਬੀਜੀ ਬੀਜੀ ਰਹਿੰਦੀ ਹਾਂ, ਕੁਛ ਨਾ ਕੁਛ ਬਣਾਈ ਜਾਂਦੇ, ਲੱਗੇ ਰਹਿੰਦੇ ਹਾਂ।
ਵਧੀਆ, ਸਾਰਾ ਦਿਨ ਬਿਜ਼ੀ ਰਹਿੰਦੇ ਆ।
ਹੁਣ ਮੇਰੇ ਮੰਮੀ ਆ ਇੰਡੀਆ ਇਕੱਲੇ ਰਹਿੰਦੇ, ਉਹਨਾਂ ਨੂੰ ਵੀ ਅਸੀਂ ਕਈ ਵਾਰ ਕਹਿ ਦਈਏ, ਚਾਰੇ ਭੈਣ ਭਰਾ Italy ਦੇ ਵਿੱਚ ਆ, ਵੀ ਮੰਮੀ ਅਸੀਂ ਤੁਹਾਡੇ ਲਈ ਕੋਈ ਕੰਮ ਵਾਲੀ ਲਾ ਦਿੰਦੇ ਹਾਂ, ਪੈਸੇ ਪਾ ਦਿੰਦੇ। ਮੰਮੀ ਕਹੂਗੀ ਨਹੀਂ ਪੁੱਤ, ਵੀ ਚੱਲਦਾ ਫਿਰਦਾ ਬੰਦਾ ਸਹੀ ਰਹਿੰਦਾ, ਵੀ ਫਿਰ ਮੈਂ ਬਿਲਕੁਲ ਜੁੜ ਜੂੰਗੀ। ਇਹ ਗੱਲ ਬਿਲਕੁਲ ਸਹੀ ਆ, ਜਦੋਂ ਆਪਾਂ ਕੰਮ ਕਰਨਾ ਬਿਲਕੁਲ ਬੰਦ ਕਰ ਦਿੰਦੇ, ਆਪਣੀ ਬੋਡੀ ਉੱਦਾਂ ਦੀ ਹੋ ਜਾਂਦੀ ਆ, ਫਿਰ ਉੱਦਾਂ ਦਾ ਹੀ ਸਰੀਰ ਹੋ ਜਾਂਦਾ।
ਉਹ ਉੱਦਾਂ ਦੀ ਹੋ ਜਾਂਦੀ।
ਹੁਣ ਅਸੀਂ ਸਾਰਾ ਦਿਨ ਹੀ ਕੁਛ ਨਾ ਕੁਛ ਲੱਗੇ ਰਹੇ।
ਮੈਂ ਇੱਥੇ ਆ ਕੇ ਮੋਟੀ ਨਹੀਂ ਹੋ ਗਈ?
ਆਹੋ,
ਮੈਂ ਹਫ਼ਤੇ ਦੋ ਹਫ਼ਤੇ ਵਾਸਤੇ ਆਈ ਹਾਂ, ਮੈਂ ਇੱਥੇ ਆ ਕੇ ਹੋ ਗਈ, ਉੱਥੇ ਮੈਂ ਵਧੀਆ ਸੀ ਕੰਮ ਕਰਦੀ, ਫਿੱਟ ਸੀ।
ਹੂੰ ਇਹ ਹੁਣ ਕਹੂਗੀ ਵੀ ਚਾਚੀ ਇੱਥੇ ਮੈਂ ਖਾਣੇ ਇੱਦਾਂ ਖਾਂਦੀ ਰਹਿੰਦੀ, ਮੇਰੀ ਸਿਹਤ ਭਾਰੀ ਹੋ ਗਈ। ਪਹਿਲਾਂ ਇਹ ਬਿਲਕੁਲ ਪਤਲੀ ਹੋ ਗਈ ਸੀ।
ਹੂੰ।
ਕਿਸ ਟਾਈਮ ਮੈਂ ਪੁਰਾਣਾ ਵੀਡੀਓ ਪਾਉਂਗੀ, ਉਹਦੇ ਵਿੱਚ ਬਹੁਤ ਮੋਟੀ ਆ ਜਦੋਂ ਇੰਡੀਆ ਤੋਂ ਆਈ ਆ।
ਹੁਣ ਹੁਣ ਇੱਕਦਮ ਸੁੱਕ ਗਈ ਸੀ, ਹੁਣ ਇੱਥੇ ਆ ਕੇ ਫਿਰ ਸੀ।
ਉਹ ਮੈਂ ਦੱਸਿਆ ਨਾ, ਇਟਾਲੀਅਨ ਇੱਦਾਂ ਨਿਚੋੜ ਕੱਢ ਦਿੰਦੇ ਆ ਫਿਰ ਅਗਲੇ ਦਾ, ਇਹ ਵੀ ਜੇ ਕੰਮ ਪੈਸੇ ਦਿੰਦੇ ਆ।
ਮੈਨੂੰ ਸਾਰੇ ਇਹ ਕਹਿੰਦੇ ਸੀ ਵੀ ਹੈਂ ਤੂੰ ਉਹੀ ਆ।
ਹਾਂ, ਹੁਣ ਵੀ ਜਦੋਂ ਇੱਧਰੋਂ ਮੇਰੇ ਕੋਈ ਫੈਮਲੀਆਂ ਮਿਲਦੀਆਂ, ਉਹ ਕਹਿਣਗੇ ਇਹ ਉਹੀ ਅਮਨ ਵਾ। ਇੱਦਾਂ ਕੰਮ
ਇਹ ਅਮਨ ਤੂੰ ਤਾਂ ਬਾਹਲੀ ਸਲਿਮ ਹੋ ਗਈ।
ਕੰਮ ਕਰਦੇ ਰਹੋ ਤਾਂ ਜ਼ਿਆਦਾ ਵਧੀਆ, ਹੈਲਥ ਵੀ ਸਹੀ ਰਹਿੰਦੀ ਆਪਣੀ।
ਹੂੰ।
ਤੇ ਓਕੇ ਜੀ, ਹੁਣ ਆਪਾਂ ਬਣਾਉਂਦੇ ਹਾਂ ਦਾਲ। ਅਮਨ ਤੜਕਾ ਕੱਟੀ ਜਾਂਦੀ ਇੱਧਰ। ਦਾਲ ਦੇਖੋ ਆਪਣੀ ਬਹੁਤ ਵਧੀਆ ਬਣੀ ਆ ਤੇ ਇੱਧਰ ਤੜਕਾ ਵੀ ਆਪਾਂ ਬਣਾ ਲਿਆ। ਫਿਰ ਅਮਨ ਨੇ ਵੀ ਚਲੀ ਜਾਣਾ ਕੰਮ ਤੇ। ਹੁਣ ਆਪਾਂ ਇਹਨੂੰ ਚੁੱਲ੍ਹੇ ਵਾਲੀਆਂ ਦਾਲਾਂ ਸਬਜ਼ੀਆਂ ਬਣਾ ਕੇ ਖਵਾ ਦਈਏ।
ਹਾਂਜੀ।
ਫਿਰ ਤਾਂ ਇਹਨੇ ਨੋਨਾ ਕੋਲੇ ਕੀ ਖਾਣਾ ਏ?
ਫਿਰ ਤਾਂ ਉਹੀ ਪਾਨੀਆਂ, ਵਰਡੂਰਾ, ਕਟੋਲੇਤਾ।
ਵਰਦੂਰਾ, ਕਤਲੇਤਾ, ਇਹ ਜਿਹੀਆਂ ਚੀਜ਼ਾਂ ਖਾਣੀਆਂ ਵਾ। ਹੈ ਤਾਂ ਉਹ ਵੀ ਵਧੀਆ ਹੁੰਦੀ ਹੈ ਹੈਲਥ ਲਈ, ਪਰ ਤੁਹਾਨੂੰ ਪਤਾ ਆਪਾਂ ਇੰਡੀਅਨ ਆ, ਜਿੰਨਾ ਟਾਈਮ ਆਪਣੇ ਪੰਜਾਬੀ ਚੀਜ਼ਾਂ ਨਾ ਖਾਈਏ, ਰੋਟੀ, ਦਾਲ, ਸਬਜ਼ੀ, ਉਹਨਾਂ ਟਾਈਮ ਆ ਨਾ ਇੰਝ ਲੱਗਦਾ ਜਿਵੇਂ ਭੁੱਖੇ ਜਿਹੇ ਹੀ ਹੁੰਦੇ ਆ।
ਭੁੱਖੇ ਜਿਹੇ ਹੁੰਦੇ ਆ। ਹਾਂ।
ਹੈ ਤਾਂ ਉਹ ਵੀ ਚੀਜ਼ਾਂ ਬਹੁਤ ਵਧੀਆ ਹੁੰਦੀਆਂ ਵਾ। ਦੇਖੋ ਬਹੁਤ ਵਧੀਆ ਸਮੈਲ ਵੀ ਬਹੁਤ ਸੋਹਣੀ ਆਉਂਦੀ।
ਦਾਲ ਰੈਡੀ ਹੋ ਗਈ ਆਪਣੀ।
ਹੁਣ ਇਹਦੇ ਚ ਲਾਸਟ 'ਚ ਰਹਿ ਗਿਆ ਪਾਉਣ ਵਾਲਾ
ਜੀਰਾ ਅ ਧਨੀਆ।
ਧਨੀਆ। ਧਨੀਆ ਰਹਿ ਗਿਆ, ਉਹ ਵੀ ਆਪਾਂ ਤੋੜ ਕੇ ਲਿਆਉਂਦੇ ਆ, ਧਨੀਆ ਪਾਉਂਦੇ ਹੁਣ। ਫਿਰ ਆਪਾਂ ਇੱਥੇ ਹੀ ਰੋਟੀ ਬਣਾ ਲੈਣੀ ਅੱਜ।
ਹੂੰ।
ਥੋੜ੍ਹੇ ਜਿਹੇ ਬਣਾ ਲੈਣੇ ਚੌਲ।
ਰਾਈਸ ਰੀਸੋ।
ਇਟਾਲੀਅਨ 'ਚ ਕੀ ਕਹਿੰਦੇ ਆ? ਰੀਸੋ।
ਰੀਸੋ।
ਰੀਸੋ ਬਣਾਉਂਦੇ ਆ। ਚਲੋ ਹੁਣ ਆਪਾਂ ਕਰਦੇ ਹਾਂ ਡਿਨਰ। ਡਿਨਰ ਦੇ ਵਿੱਚ ਜਿਹੜੀ ਆਪਾਂ ਦਾਲ ਬਣਾਈ ਹੈ ਚੁੱਲ੍ਹੇ 'ਤੇ, ਦੇਖੋ ਬਹੁਤ ਜ਼ਿਆਦਾ ਟੇਸਟੀ ਬਣੀ ਆ। ਨਾਲ ਆਪਾਂ ਥੋੜ੍ਹੇ ਜਿਹੇ ਚੌਲ, ਰੋਟੀ, ਫਿਨੋਕੀ, ਆਹ ਵਾਲੀ ਹੁੰਦੀ ਹੈ ਫਿਨੋਕੀ, ਇਹਦਾ ਸੌਂਫ ਵਰਗਾ ਟੇਸਟ ਵਾ। ਚਿਪੋਲਾ, ਪਿਆਜ਼, ਆ ਵੀ ਸਾਰੇ ਰਾਈਸ। ਪਹਿਲਾਂ ਅਮਨ ਤੋਂ ਹੀ ਰਿਵਿਊ ਲੈਣੇ ਕਿੱਦਾਂ ਬਣਿਆ। ਉਹ ਦਾਲ ਤਾਂ ਪਾ ਲਾ।
ਮੈਨੂੰ ਰਾਈਸ ਆਈ ਪਸੰਦ ਆ।
ਹਾਂ ਹਾਂ, ਪਰ ਦਾਲ ਦੇਖ ਖਾ ਕੇ।
ਮੈਂ ਥੋੜੇ ਜਿਹੇ ਖਾਣੀ ਹੁੰਦੀ।
ਹੂੰ ਹੂੰ ਪਹਿਲਾਂ ਫੋਕੇ ਥੋੜ੍ਹੇ ਜਿਹੇ।
ਹੂੰ।
ਕਈ ਵਿੱਚ ਦੁੱਧ ਪਾ ਕੇ ਵੀ ਖਾਂਦੇ ਆ, ਖੰਡ ਪਾ ਕੇ ਵੀ, ਹੈ ਨਾ?
ਖਾ ਖਾਣਾ ਖਾਂਦਾ।
ਹੂੰ। ਓਕੇ ਜੀ, ਹੁਣ ਆਪਾਂ ਇਸ ਵਲੌਗ ਦਾ ਕਰਦੇ ਹਾਂ ਇੱਥੇ ਹੀ ਐਂਡ। ਤੇ ਆਪਾਂ ਵਲੌਗ ਦੇ ਐਂਡ ਵਿੱਚ ਤੁਹਾਨੂੰ ਦੱਸ ਦਈਏ, ਉੱਦਾਂ ਅਮਨ ਨੂੰ ਕੰਮ ਮਿਲਿਆ ਹੋਇਆ ਵਾ। ਤੁਹਾਨੂੰ ਇੱਕ ਵੀਡੀਓ 'ਚ ਦੱਸਿਆ ਸੀ ਆਪਾਂ ਵਕੀਲ ਦੇ ਘਰ, ਪਰ ਇਹ ਇਟਾਲੀਅਨ ਦੇ ਨਾਲ ਗਈ। ਇਹ ਇਟਾਲੀਅਨ ਇਹਨੂੰ ਮਿਲੇ ਸੀਗੇ ਸਟੇਸ਼ਨ 'ਤੇ, ਤੇ ਵਿਚਾਰੇ ਬਹੁਤ ਦਿਨਾਂ ਦੇ ਮੈਸੇਜ ਕਰਦੇ ਸੀ ਵੀ ਅਸੀਂ ਤੈਨੂੰ ਕੰਮ ਲੱਭ ਕੇ ਦਿੰਦੇ ਹਾਂ। ਫਿਰ ਅਸੀਂ ਕਿਹਾ ਚਲੋ ਕਈ ਵਾਰ ਕੋਈ ਨਾ ਕੋਈ ਉਦੋਂ ਵੀ ਬੈਟਰ ਕੰਮ ਮਿਲ ਜਾਂਦਾ, ਜਾਂ ਫਿਰ ਕੋਈ ਕੰਮ ਪਤਾ ਲੱਗੂਗਾ, ਕਿਸੇ ਦੀ ਹੈਲਪ ਹੋ ਜਾਂਦੀ ਆ। ਇਸ ਕਰਕੇ ਅਸੀਂ ਅਮਨ ਨੂੰ ਭੇਜਿਆ ਸੀ। ਨਾਲੇ ਜਦੋਂ ਆਪਾਂ ਕਿਸੇ ਨਾਲ ਜਾਂਦੇ ਆਉਂਦੇ ਨਾ, ਬਹੁਤ ਨੌਲੇਜ ਮਿਲਦੀ ਆ ਆਪਾਂ ਨੂੰ। ਤੇ ਜਿਹੜਾ ਉਹਨਾਂ ਨੇ ਫੋਰਮ ਲੈ ਕੇ ਦਿੱਤਾ, ਉਹਦੇ ਬਾਰੇ ਵੀ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ ਦੱਸਾਂਗੇ ਵੀ ਉਹਦੇ 'ਤੇ ਕੀ ਭਰ ਕੇ ਆਪਾਂ ਜਿੱਥੇ ਕੰਮ ਲੱਭਣਾ ਉੱਥੇ ਦੇ ਕੇ ਆਉਣਾ ਹੁੰਦਾ, ਫੈਕਟਰੀ ਵਗੈਰਾ ਹੋ ਗਈ ਜਾਂ ਏਜੰਸੀਆਂ ਵਗੈਰਾ ਹੋ ਗਈਆਂ।
ਨੈਕਸਟ ਵੀਡੀਓ 'ਚ ਨਾਲੇ ਤਾਂ ਆਪਾਂ ਇਹ ਵਾਲਾ ਫਾਰਮ ਫਿਲ ਕਰਾਂਗੇ ਤੇ ਨਾਲੇ ਤੁਹਾਨੂੰ ਜਿਹੜਾ ਉਹਨਾਂ ਨੇ ਦਿੱਤਾ ਇਹ ਜਿਹੜਾ ਫਾਰਮ ਆ, ਉਹਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੂਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਾਂਗੇ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਜੀ ਸਾਰਿਆਂ ਨੂੰ, ਅਰੀਵਦੇਚ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।